ਦਿਨੇ ਵੀ ਕੋਈ ਟਾਈਮ ਨਹੀਂ ਸੀਗਾ। ਆਹ ਬਾਬੇ ਦੀ ਕਿਰਪਾ, ਜਿੱਦਣ ਦਾ ਪੈਰ ਰੱਖਿਆ ਇੱਕ ਦਿਨ ਨਹੀਂ ਮੈਂ ਬਿਲਕੁਲ ਠੀਕ ਠਾਕ ਆ।
ਬੜੀ ਮਿਹਰਬਾਨੀ ਤੁਹਾਡੀ।
ਠੀਕ ਹੈ। ਨਾ ਨਾ
ਗਰੀਬ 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 ਬੰਦੇ ਅਸੀਂ ਤਾਂ ਗਰੀਬ ਬੰਦੇ ਹਾਂ।
ਉਹ ਮਾਂ ਮੇਰੀ, ਇਹ ਦਿਲ ਦੀ ਬਹੁਤ ਅਮੀਰ ਆ ਤੂੰ, ਗਰੀਬੀ ਕਾਹਦੀ ਕਹਿੰਦੀ ਆ? ਵੀ ਜਿਨ੍ਹਾਂ ਦੇ ਧੀਆਂ ਪੁੱਤ ਭੈਣ ਭਰਾ ਠੀਕ ਹੋ ਗਏ ਨੇ, ਉਹਨਾਂ ਨੂੰ ਵੀ ਚਾਹੇ ਗੇੜਾ ਜ਼ਰੂਰ ਕਢਾਇਆ ਕਰੋ, ਲੈ ਕੇ ਆਇਆ ਕਰੋ, ਕਿਸੇ ਕੰਮ ਲਾਓ, ਵਿਹਲੇ ਨਾ ਛੱਡੋ ਉਹਨਾਂ ਨੂੰ। ਜਿੰਨਾ ਟਾਈਮ ਉਹ ਦੁਬਾਰਾ ਘਰ ਦੇ ਕੰਮ ਕਾਰ ਕਰਨ ਨਹੀਂ ਲੱਗਦਾ, ਓਨਾ ਟਾਈਮ ਉਹ ਠੀਕ ਨਹੀਂ ਮੰਨਿਆ ਜਾ ਸਕਦਾ। ਭੈਣੇ ਠੀਕ ਆ ਪੇਸ਼ੈਂਟ? ਕਿਹਦੀ ਦਵਾਈ ਆ? ਠੀਕ ਆ। ਹਾਂਜੀ ਭੈਣੇ, ਕਿਹਦੀ ਦਵਾਈ ਆ?
ਠੀਕ ਹੈ ਵੀਰ ਜੀ, ਗੁੱਡੀ ਹੈ।
ਠੀਕ ਆ ਹੁਣ?
ਹਾਂਜੀ, ਠੀਕ ਹੈ।
ਵਧੀਆ। ਕਿੱਦਾਂ ਹੁਣ ਠੀਕ ਆ ਤੂੰ? ਇਹਨੂੰ ਤਾਂ ਬਹੁਤ बुरी हाल में लेके आए थे आप। आप काम करते हो? ਮਾਰਦਾ ਤਾਂ ਨਹੀਂ ਜਾ ਕੇ ਮੈਂ ਅੱਗੇ ਕਰਦਾ ਸੀ, ਜਿਵੇਂ ਬੰਦ ਕਰਕੇ ਜਾਂ ਬੰਨ ਕੇ ਰੱਖਣ ਵਾਲਾ ਕੋਈ ਪ੍ਰੋਬਲਮ ਨਹੀਂ? 18-20 ਸਾਲ ਤੋਂ ਬੰਨੇ ਹੋਏ ਸੀ। 2007 ਤੋਂ ਲੈ ਕੇ ਤੁਸੀਂ ਸਾਡੇ ਕੋਲੇ ਆਏ ਸੀਗੇ 2022 ਚ, 21 ਚ, 22, 2 ਸਾਲ ਹੋ ਗਏ ਤੁਹਾਨੂੰ। ਜਿਵੇਂ ਭੰਨ ਤੋੜ ਤਾਂ ਨਹੀਂ ਕਰਦਾ, ਜਿਵੇਂ ਪਹਿਲਾਂ ਬੰਨ ਕੇ ਰੱਖਣਾ ਪੈਂਦਾ ਸੀ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਦਿਨ ਸੋਮਵਾਰ, ਆਪਾਂ ਸਾਰੇ ਜਿਹੜੇ ਸੁਪਨਿਆਂ ਦੇ ਘਰ ਪਹੁੰਚੇ ਆ ਮੈਂਬਰ, ਉਹ ਰਪੀਟ ਦਵਾਈਆਂ ਲੈਣ ਲਈ ਜਿਹੜੀਆਂ ਕੈਂਪ ਦੇ ਵਿੱਚ ਇਹਨਾਂ ਦੀਆਂ ਦਵਾਈਆਂ ਚੱਲਦੀਆਂ, ਉਹ ਭੈਣ ਭਰਾ ਆਏ ਨੇ, ਉਹ ਬਾਪੂ ਬਜ਼ੁਰਗ ਆਏ ਨੇ, ਮਾਵਾਂ ਆਈਆਂ, ਭੈਣਾਂ ਆਈਆਂ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਬਿਲਕੁਲ ਠੀਕ ਨੇ, ਜਿਨ੍ਹਾਂ ਦੀਆਂ ਦਿਮਾਗ ਦੀਆਂ ਦਵਾਈਆਂ ਚੱਲਦੀਆਂ, ਘਰਾਂ 'ਚ ਪਹਿਲਾਂ ਸੰਗਲਾਂ ਨਾਲ ਬੰਨੇ ਹੋਏ ਸੀ ਜਾਂ ਸੜਕਾਂ 'ਤੇ ਤੁਰੇ ਫਿਰਦੇ ਸੀ ਜਾਂ ਭੰਨ ਤੋੜ ਕਰਦੇ ਸੀ, ਆਖੇ ਨਹੀਂ ਸੀ ਲੱਗਦੇ। ਅੱਜ ਉਹ ਸਾਰੇ ਭੈਣ ਭਰਾ ਬਾਪੂ ਬਜ਼ੁਰਗ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰ ਰਹੇ ਨੇ। ਉਹਨਾਂ ਦੀਆਂ ਦਵਾਈਆਂ ਜਿਹੜੀਆਂ ਰਿਪੀਟ ਦੇ ਵਿੱਚ ਕੈਂਪ ਤੋਂ ਇੱਕ ਦਿਨ ਪਹਿਲਾਂ ਦਿੱਤੀਆਂ ਜਾਂਦੀਆਂ, ਤਾਂ ਜੋ ਕੈਂਪ ਤੇ ਰਸ਼ ਘੱਟ ਸਕੇ, ਕਿਉਂਕਿ ਹੁਣ ਕੱਲ੍ਹ ਨੂੰ ਵੀ 3000 ਦੇ ਕਰੀਬ ਮਰੀਜ਼ ਆਉਣੇ ਆ ਤੇ 8-9 ਹਜ਼ਾਰ ਲੋਕ ਇੱਕ ਮਰੀਜ਼ ਨੂੰ ਜਦੋਂ ਤਿੰਨ ਤਿੰਨ ਚਾਰ ਚਾਰ ਜਾਣੇ ਲੈ ਕੇ ਆਉਂਦੇ ਆ ਵਿਚਾਰੇ, ਤਾਂ ਉਹ ਸਾਰਾ ਕੁਝ ਥੋੜਾ ਇਕੱਠ ਨੂੰ ਘਟਾਉਣ ਵਾਸਤੇ ਅਸੀਂ ਇਹ ਉਪਰਾਲਾ ਕੀਤਾ ਵੀ ਇੱਕ ਦਿਨ ਪਹਿਲਾਂ ਰਿਪੀਟ ਦਵਾਈਆਂ ਦੇ ਦਿੱਤੀਆਂ ਜਾਇਆ ਕਰਨ। ਤੇ ਅੱਜ ਜਿਹੜੇ ਭੈਣ ਭਰਾ ਆਏ ਨੇ, ਇੱਕ ਤਾਂ ਮੇਰੀ ਬੇਨਤੀ ਹੈ, ਜਿਨ੍ਹਾਂ ਦੇ ਮਰੀਜ਼ ਹਜੇ ਪੂਰੇ ਠੀਕ ਨਹੀਂ, ਘੱਟ ਠੀਕ ਆ, ਪਰ ਉਹਨਾਂ ਦੀ ਦਵਾਈਆਂ ਰਿਪੀਟ ਚੱਲ ਪਈਆਂ, ਉਹ ਮਰੀਜ਼ ਨੂੰ ਨਾਲ ਜ਼ਰੂਰ ਲੈ ਆਇਆ ਕਰੋ, ਚਾਹੇ ਗੇੜਾ ਹੀ ਕਢਾ ਦਿਆ ਕਰੋ ਘੱਟੋ ਘੱਟ। ਚਲੋ ਉਹਦਾ ਕਮਰੇ 'ਚੋਂ ਬਾਹਰ ਨਿਕਲ ਕੇ ਇੱਕ ਦਿਨ ਤਾਂ ਥੋੜਾ ਬਾਹਰ ਦੁਨੀਆ ਦੇ ਵਿੱਚ ਵਿਚਰ ਕੇ ਨਿਕਲੂਗਾ। ਹੁਣੇ ਇੱਕ ਮਾਤਾ ਮਿਲੇ, ਉਹ ਦੱਸਦੇ ਆ ਵੀ ਮੇਰਾ ਬੇਟਾ ਠੀਕ ਆ ਅੱਗੇ ਨਾਲੋਂ, ਪਰ ਅੰਦਰੋਂ ਘੱਟ ਨਿਕਲਦਾ, ਅੰਦਰ ਹੀ ਬੈਠਾ ਰਹਿੰਦਾ ਜ਼ਿਆਦਾ, ਫਿਰ ਉਹ ਠੀਕ ਨਹੀਂ ਹੈਗਾ। ਫਿਰ ਉਹ ਠੀਕ ਨਹੀਂ ਹੈਗਾ, ਫਿਰ ਉਹਨੂੰ ਤੁਸੀਂ ਠੀਕ ਨਾ ਮੰਨੋ। ਜਿੰਨਾ ਟਾਈਮ ਉਹ ਦੁਬਾਰਾ ਘਰ ਦੇ ਕੰਮਕਾਰ ਕਰਨ ਨਹੀਂ ਲੱਗਦਾ, ਓਨਾ ਟਾਈਮ ਉਹ ਠੀਕ ਨਹੀਂ ਮੰਨਿਆ ਜਾ ਸਕਦਾ। ਤੇ ਜੇ ਤੁਹਾਡੀਆਂ ਦਵਾਈਆਂ ਰਿਪੀਟ ਹੋ ਵੀ ਗਈਆਂ ਤਾਂ ਵੀ ਉਹਨੂੰ ਤੁਸੀਂ ਨਾਲ ਲਿਆਓ, ਤਾਂ ਜੋ ਸਾਡੇ ਮੱਥੇ ਲੱਗੇ, ਸਾਨੂੰ ਵੀ ਪਤਾ ਲੱਗੇ, ਅਸੀਂ ਡਾਕਟਰ ਨਾਲ ਗੱਲ ਕਰੀਏ ਵੀ ਇਹਦੀ ਦਵਾਈ ਰਿਪੀਟ ਚੱਲਦੀ ਹੈ ਜੀ, ਵੀ ਹਜੇ ਇਹ ਬੰਦਾ ਪੂਰਾ ਠੀਕ ਨਹੀਂ ਗਾ, ਤੇ ਆਪਾਂ ਕੁਝ ਹੋਰ ਸੋਚ ਸਕੀਏ, ਕੋਈ ਹੋਰ ਮਦਦ ਕਰ ਸਕੀਏ। ਤੇ ਮੇਰੀ ਬੇਨਤੀ ਆ ਭੈਣਾਂ ਭਰਾਵਾਂ ਨੂੰ ਵੀ ਜਿਨ੍ਹਾਂ ਦੇ ਧੀਆਂ ਪੁੱਤ ਭੈਣ ਭਰਾ ਠੀਕ ਹੋ ਗਏ ਨੇ, ਉਹਨਾਂ ਨੂੰ ਵੀ ਚਾਹੇ ਗੇੜਾ ਜ਼ਰੂਰ ਕਢਾਇਆ ਕਰੋ, ਲੈ ਕੇ ਆਇਆ ਕਰੋ, ਕਿਸੇ ਕੰਮ ਲਾਓ, ਵਿਹਲੇ ਨਾ ਛੱਡੋ ਉਹਨਾਂ ਨੂੰ। ਚਾਹੇ ਘਰ ਦੇ ਕੋਈ ਛੋਟੇ ਛੋਟੇ ਕੰਮ ਆ ਜਾਂ ਕਿਸੇ ਦੁਕਾਨ ਤੇ ਲਾ ਦਿਓ, ਜਿੱਥੇ ਜਾ ਕੇ ਉਹ ਰੋਜ਼ ਨਵੇਂ ਲੋਕਾਂ ਨੂੰ ਮਿਲੇ, ਆਪਣੀ ਜ਼ਿੰਦਗੀ 'ਚ ਅੱਗੇ ਵਧੇ, ਨਵਾਂ ਕੁਝ ਸਿੱਖੇ ਉਹ। ਤੇ ਇਹ ਤੁਹਾਡੇ ਸਾਰਿਆਂ ਦੀ ਸਹੂਲਤ ਵਾਸਤੇ ਆਪਾਂ ਇਹ ਕੈਂਪ ਦੀ ਇੱਕ ਦਿਨ ਦੀ ਡੇਟ ਹੋਰ ਵਧਾਈ ਆ। ਤੁਸੀਂ ਦੇਖੋ ਸਾਡੇ ਵਲੰਟੀਅਰ ਅੱਗੇ ਇੱਕ ਦਿਨ ਹੀ ਕੰਮ ਕਰਦੇ ਸੀ, ਹੁਣ ਫਿਰ ਉਹਨਾਂ ਲਈ ਵੀ ਡਬਲ ਹੋ ਗਿਆ ਕੰਮ। ਪਰ ਅਸੀਂ ਫਿਰ ਵੀ ਸਾਰਾ ਕੁਝ ਕਰਨ ਨੂੰ ਤਿਆਰ ਆ ਵੀ ਤੁਹਾਡੇ ਘਰਾਂ ਦੇ ਵਿੱਚ ਕਿਸੇ ਤਰੀਕੇ ਖੁਸ਼ੀਆਂ ਆਉਣ, ਤੇ ਉਹਦੇ ਲਈ ਤੁਸੀਂ ਵੀ ਸਾਡੀ ਸਪੋਰਟ ਕਰੋ। ਜਿਹੜੇ ਭੈਣ ਭਰਾ ਠੀਕ ਨੇ, ਕੋਈ ਵਲੰਟੀਅਰ ਲਈ ਸੇਵਾ ਕਰਾ ਸਕਦੇ ਨੇ ਇੱਥੇ, ਜਿਵੇਂ ਹੁਣ ਅੱਜ ਆਏ ਨੇ, ਉਹਨਾਂ ਨੂੰ ਜ਼ਿਆਦਾ ਕੰਮ ਨਹੀਂ, ਖੇਤੀਬਾੜੀ ਦੇ ਕੰਮ ਕਰਦੇ ਆ। ਇਹਨਾਂ ਦਿਨਾਂ 'ਚ ਖੇਤੀਬਾੜੀ ਦਾ ਕੰਮ ਵੀ ਥੋੜ੍ਹਾ ਠੀਕ ਰਹਿੰਦਾ, ਇੰਨਾ ਖਿੱਚ ਨਹੀਂ ਹੁੰਦੀ। ਇੱਕ ਦਿਨ ਰਹਿ ਪਿਆ ਕਰੋ ਸਾਡੇ ਨਾਲ, ਰਹਿ ਕੇ ਕੱਲ੍ਹ ਦੇ ਕੈਂਪ 'ਚ ਸੇਵਾ ਕਰਾ ਦਿਆ ਕਰੋ ਨਾਲ, ਪ੍ਰਸ਼ਾਦੇ ਪਾਣੀ ਦੀ, ਦਵਾਈ ਦਾਰੂ ਦੀ, ਮੰਜੇ ਬਿਸਤਰੇ ਲਵਾਉਣ ਦੀ। ਵਲੰਟੀਅਰ ਲਈ ਤੁਸੀਂ ਸਾਡਾ ਇਹ ਸੇਵਾ 'ਚ ਸਹਿਯੋਗ ਦੇ ਸਕਦੇ ਹੋ। ਆਪਣਾ ਨਾਮ ਨੋਟ ਕਰਾ ਦਿਆ ਕਰੋ ਵੀ ਮੈਂ ਇੱਥੇ ਰਹਿ ਕੇ ਇੱਕ ਦਿਨ ਸੇਵਾ ਕਰਾ ਸਕਦਾ, ਤਾਂ ਇੱਕ ਦਿਨ ਸਾਡੇ ਕੋਲ ਰਹਿ ਪਿਆ ਕਰੋ, ਤਾਂ ਜੋ ਕੱਲ੍ਹ ਵਾਲੇ ਕੈਂਪ 'ਚ ਤੁਸੀਂ ਸਾਡੇ ਨਾਲ ਸੇਵਾਵਾਂ ਕਰ ਸਕੋ। ਬਹੁਤ ਧੰਨਵਾਦ ਹੋਊਗਾ ਜੇ ਕੋਈ ਭੈਣ ਭਰਾ ਪ੍ਰਸ਼ਾਦੇ ਪਾਣੀ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਸੇਵਾ 'ਚ ਰਹਿ ਕੇ ਸਾਡੇ ਨਾਲ ਇੱਕ ਦਿਨ ਸਹਿਯੋਗ ਦੇ ਸਕਦਾ। ਬਾਕੀ ਬੇਨਤੀ ਆ, ਜਿਨ੍ਹਾਂ ਦੇ ਘਰੇ ਡੰਗਰ ਪਸ਼ੂ ਰੱਖੇ ਆ, ਘਰੋਂ ਆਉਣ ਲੱਗੇ ਦੁੱਧ ਲੀਟਰ 2 ਲੀਟਰ ਜੇ ਹੁੰਦਾ ਲੈ ਆਇਆ ਕਰੋ, ਕਿਉਂਕਿ ਕੈਂਪ ਤੇ ਦੁੱਧ 60-65 ਹਜ਼ਾਰ ਰੁਪਏ ਦਾ ਦੁੱਧ ਇੱਕ ਕੈਂਪ ਤੇ ਲੱਗ ਜਾਂਦਾ ਆਪਣਾ। ਤੇ ਜੇ ਸੰਗਤ ਵੱਲੋਂ ਆ ਜਾਵੇ ਤਾਂ ਉਹ ਸਮੁੰਦਰ ਆ, ਤੇ ਉਹ ਕਦੇ ਨਾ ਖਤਮ ਹੋਣ ਵਾਲਾ ਸਮੁੰਦਰ ਜੇ ਤੁਹਾਡੇ ਘਰਾਂ 'ਚ ਵਗਦਾ, ਪ੍ਰਮਾਤਮਾ ਕਿਰਪਾ ਕਰੇ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ। ਲੀਟਰ 2 ਲੀਟਰ ਦੁੱਧ ਆਉਣ ਲੱਗੇ ਘਰੋਂ ਲੈ ਆਇਆ ਕਰੋ। ਧੰਨਵਾਦ। ਹਾਂ ਕਿਵੇਂ ਠੀਕ ਆ?
2 ਸਾਲ ਹੋ ਗਏ ਭਾਈ ਦਵਾਈ ਚੱਲਦੀ ਨੂੰ।
ਹਾਂਜੀ, ਕਿਹਦੀ ਦਵਾਈ ਆ?
ਕਾਕਾ ਮੇਰਾ
ਹਾਂ, ਕਿੰਨੇ ਸਾਲਾਂ ਦਾ?
30-32 ਸਾਲ ਦਾ।
ਕੀ ਕਰਦਾ ਕੰਮ?
ਬਸ ਕੰਮ ਕੁਛ ਨਹੀਂ ਕਰਦਾ ਹੈਗਾ, ਮੰਜੇ ਤੇ ਰਹਿੰਦਾ, ਮੰਜਾ ਨਹੀਂ ਛੱਡਦਾ।
ਹੂੰ
ਤੇ ਜਦੋਂ ਖਾਣਾ ਖਾਂਦਾ ਹੈ ਨਾ, ਉਦੋਂ ਉਹਨੂੰ ਉਲਟੀ ਆਉਂਦੀ।
ਹੂੰ
ਜਿੱਦਾਂ ਬਾਹਰ ਚੱਲ ਜਾਂਦਾ ਤਾਂ ਭੱਜ ਜਾਂਦਾ ਤਾਂ ਆ ਜਾਂਦਾ ਤਾਂ ਘਰ ਨੂੰ। ਜਦੋਂ ਹੁਣ ਉੱਥੋਂ ਦੀ ਦਵਾਈ ਚੱਲਦੀ, ਹੁਣ ਨਹਾਉਣ ਵੀ ਲੱਗ ਗਿਆ, ਖਾਣ ਵੀ ਲੱਗ ਗਿਆ, ਸੌਣ ਵੀ ਲੱਗ ਗਿਆ ਤੇ ਹਾਂਜੀ ਤੇ ਹੁਣ ਉਲਟੀ ਆਉਂਦੀ ਉਹਨੂੰ, ਜਦੋਂ ਵੀ ਖਾਣਾ ਖਾਂਦਾ ਨਾ ਉਲਟੀ ਆਉਂਦੀ।
ਹੁਣ ਠੀਕ ਆ, ਨਹਾਉਂਦਾ ਵੀ।
ਇਹ ਮਾਂ ਕਿਸੇ ਢਿੱਡ ਵਾਲੇ ਪੇਟ ਵਾਲੇ ਡਾਕਟਰ ਨੂੰ ਦਿਖਾਓ ਕਿਸੇ ਨੂੰ।
ਉਹ ਦਿਖਾਇਆ ਨਾ, ਲੀਵਰ ਸੋਜਸ ਸੀ।
ਹਾਂ, ਲੀਵਰ ਦੀ ਪ੍ਰੋਬਲਮ। ਹੁਣ ਚੈੱਕਅਪ ਕਦੋਂ ਹੋਣਾ ਤੁਹਾਡਾ? ਕਾਰਡ ਫੜਿਆ ਤੁਹਾਡਾ?
ਹਾਂਜੀ।
ਹਾਂਜੀ ਭੈਣ, ਸਤਿ ਸ਼੍ਰੀ ਅਕਾਲ।
ਮੇਰੀ ਬੇਟੀ ਸੀਗੀ, ਪੜ੍ਹਦੀ ਪੜ੍ਹਦੀ 10 ਕੁ ਸਾਲ ਹੋ ਗਏ ਸੀ ਉਹਨੂੰ ਬਿਮਾਰ ਹੋਏ ਨੂੰ, ਇਹਦਾ ਦਿਮਾਗ 'ਚ ਨੁਕਸ ਪੈ ਗਿਆ ਸੀ।
ਠੀਕ ਆ ਅੱਗੇ ਨਾਲੋਂ?
ਮੈਂ ਬਹੁਤ ਡਾਕਟਰਾਂ ਨੂੰ ਦਿਖਾਇਆ।
ਆ ਮਾਈਕ ਦੇ ਦੇ ਦੂਜਾ। ਹਾਂ, ਅੱਛਾ ਜੀ।
ਬਹੁਤ ਡਾਕਟਰਾਂ ਨੂੰ ਦਿਖਾਇਆ, ਉਹਨੂੰ ਕੋਈ ਫਰਕ ਨਹੀਂ ਸੀ ਪੈਂਦਾ। ਹੁਣ ਮੈਨੂੰ ਸਾਲ ਹੋ ਗਿਆ ਇੱਥੇ ਮੈਂ ਲੈ ਕੇ ਦਵਾਈ ਤੋਂ ਉਹਨੂੰ ਖਵਾਉਂਦੀ ਹਾਂ, ਹੁਣ ਠੀਕ ਆ।
ਠੀਕ ਆ।
ਹਾਂਜੀ, ਮਾੜਾ ਜਿਹਾ ਮਤਲਬ ਥੋੜ੍ਹਾ ਜਿਹਾ 100% ਚੋਂ 70% ਠੀਕ ਆ। ਮਤਲਬ ਮਾੜੀ ਜਿਹੀ ਉਹਨੂੰ ਕਮਜ਼ੋਰੀ ਮਹਿਸੂਸ ਹੁੰਦੀ ਜਰਾ ਕੁ। ਤੇ ਹੁਣ ਮੈਂ ਮਹੀਨਾ 15-20 ਦਿਨ ਹੋ ਗਏ ਮੇਰੀ ਸ਼ਾਦੀ ਕੀਤੀ ਆ, ਆਪਣੇ ਘਰ ਠੀਕ ਆ। ਹਾਂਜੀ।
ਦੱਸ ਕੇ ਕੀਤੀ ਹੈ ਨਾ ਗਾਂਹ ਵਾਲਿਆਂ ਨੂੰ?
ਹਾਂਜੀ, ਦੱਸ ਕੇ ਕੀਤੀ, ਮੈਂ ਦੱਸਿਆ ਉਹਨਾਂ ਨੂੰ ਦਵਾਈ ਦੂਈ ਦਾ, ਹਾਂ ਮਨਜ਼ੂਰ ਆ, ਠੀਕ ਆ ਹੁਣ।
ਚਲੋ ਮਹਾਰਾਜ ਮਿਹਰ ਕਰੇ।
ਹਾਂਜੀ, waheguru.
ਖਾਲਸਾ। ਹਾਂਜੀ ਮਾਂ, ਕਿਵੇਂ ਆ?
ਠੀਕ ਨੇ ਜੀ ਹੁਣ ਹਸਬੰਡ ਮੇਰੇ।
ਠੀਕ ਆ ਅੱਗੇ ਨਾਲੋਂ?
ਨੀਂਦ ਜ਼ਿਆਦਾ ਆਉਂਦੀ ਬਸ, ਉਹ ਦਵਾਈ ਗੋਲੀ ਖਾ ਲੈਂਦੇ, ਦੋ ਗੋਲੀਆਂ ਰਾਤ ਦੀਆਂ ਹੀ ਹੈ।
ਹਾਂ ਭੈਣੇ, ਠੀਕ ਆ ਪੇਸ਼ੈਂਟ? ਕਿਹਦੀ ਦਵਾਈ ਆ?
ਬੇਟੀ ਦੀ ਜੀ।
ਠੀਕ ਆ?
ਹਾਂਜੀ, ਠੀਕ ਆ।
ਹਾਂਜੀ ਭੈਣੇ, ਕਿਹਦੀ ਦਵਾਈ ਆ?
ਠੀਕ ਹੈ ਵੀਰ ਜੀ, ਗੁੱਡੀ ਹੈ ਜੀ।
ਠੀਕ ਆ ਹੁਣ?
ਹਾਂਜੀ, ਠੀਕ ਹੈ।
ਵਧੀਆ।
ਬਿਲਕੁਲ।
ਹਾਂਜੀ ਮਾਂ।
ਠੀਕ ਹੈ ਬਾਬੂ।
ठीक है, किसकी दवाई है?
ਮੁੰਡਾ की दवाई है।
ठीक है ਮੁੰਡਾ?
हाँ जी, ठीक है, वो पगड़ी वाला जो है।
ये वाला। हाँ भाई, ਕਿੱਦਾਂ ਹੁਣ ਠੀਕ ਆ ਤੂੰ?
ठीक है जी, काम।
ये तो बहुत बुरी हाल में लेके आए थे आप। आप काम करते हो? क्या काम करते हो?
राजमिस्त्री।
राजमिस्त्री।
मजदूरी कर।
मजदूरी। कहाँ पे रहते हो?
मुल्लापुर।
मुल्लापुर।
मुल्लापुर बाबू जी, बिहार के हैं रहने।
बिहार के। यहाँ पे हमारे साथ आ जाओ, मिस्त्री जी ਲੋੜ ਆ, ਰਾਜ ਮਿਸਤਰੀ ਹੈ ਮੁੰਡਾ, ਇੱਥੇ ਲਾ ਲਓ ਇਹਨੂੰ। हमारे यहाँ काम करोगे?
करेंगे जी, पर दूर पड़ जाएगा जाने आने।
मुल्लापुर से कहाँ दूर पड़ेगा भाई?
कोई बात नहीं, करते हैं।
आइए।
हाँ, आ जाए।
ये भाई से मिलना।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਆ ਹੁਣ ਪੇਸ਼ੈਂਟ ਜੀ?
ਹਾਂਜੀ।
ਠੀਕ ਆ?
ਹੈ ਜੀ, ਮੈਂ ਹੀ ਹਾਂ, ਹਾਂਜੀ।
ਅੱਛਾ, ਤੁਹਾਡੀ ਦਵਾਈ ਹੋਈ ਆ?
ਹਾਂਜੀ।
ਕਿਵੇਂ ਆ ਹੁਣ?
ਹੁਣ ਤਾਂ ਠੀਕ ਆ ਬਾਈ ਜੀ ਮੈਂ।
ਭੁੱਖ ਵਗੈਰਾ ਸਹੀ ਲੱਗਦੀ ਆ?
ਹਾਂਜੀ, ਦੋ ਬੱਚੇ ਆ ਮੇਰੇ, ਮੇਰੇ ਘਰ ਵਾਲਾ, ਵਧੀਆ ਪਰਿਵਾਰ ਚ ਰਹਿੰਦੇ।
ਜਿਉਂਦੇ ਹੋ। ਕਿੱਥੋਂ ਆਉਂਦੇ ਹੋ?
ਅਸੀਂ ਗੁਰੂ ਸਾਹਿਬ ਸ਼ਹਿਰ ਸ਼੍ਰੀ ਵਾਲਾ ਬਰਾੜ ਪਿੰਡ, ਜ਼ਿਲ੍ਹਾ ਫਿਰੋਜ਼ਪੁਰ ਚ।
ਸ਼੍ਰੀ ਵਾਲਾ।
ਹਾਂਜੀ, ਸ਼੍ਰੀ ਵਾਲਾ।
ਇਹ ਪਿੰਡ ਦਾ ਨਾਮ ਆ ਸ਼੍ਰੀ ਵਾਲਾ?
ਹਾਂਜੀ, ਸ਼੍ਰੀ ਵਾਲਾ।
ਸ਼੍ਰੀ ਵਾਲਾ ਪਿੰਡ।
ਹਾਂਜੀ।
ਸਾਡਾ ਗੈਪ ਪੈ ਗਿਆ ਸੀ ਮਹੀਨੇ ਦਾ, ਹੁਣ ਉਹ ਦਵਾਈ ਨਹੀਂ ਦੇ ਰਹੇ, ਕਹਿੰਦੇ ਫਿਰ ਡਾਕਟਰ।
ਦੋਨੇ ਗੱਲ ਕੀ ਆ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਕਿਵੇਂ, ਕਿਹਦੀ ਦਵਾਈ ਹੈ?
ਬਾਪੂ ਜੀ ਦੇ ਬੱਚੇ ਠੀਕ ਹੈ ਬਾਈ।
ਠੀਕ ਨੇ ਹੁਣ? ਕਿੱਥੋਂ ਆਉਂਦੇ ਭੈਣੇ?
ਅਸੀਂ ਵੀਰੇ ਡਾਲੇ ਤੋਂ ਆਉਣੇ ਆ।
ਡਾਲੇ ਤੋਂ?
ਆਪਣੀ ਸੰਸਥਾ ਨਾਲ, ਹਾਂਜੀ, ਇਹ ਤਾਂ ਬਾਹਰ ਨਹਾਲੇ ਤੋਂ ਜੁੜੇ ਹੋਏ ਆ।
ਠੀਕ ਹੈ ਭੈਣੇ, ਸ਼ੁਕਰੀਆ ਭੈਣੇ। ਹਾਂਜੀ ਭੈਣੇ, ਠੀਕ ਆ ਹੁਣ ਜੀ?
ਠੀਕ ਹੈ।
ਪੇਸ਼ੈਂਟ ਕਿਹਦੀ ਦਵਾਈ ਆ?
ਬੇਟੀ ਦੀ ਹੈ।
ਠੀਕ ਆ।
2 ਸਾਲ ਹੋ ਗਏ।
ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਕਿਹਦੀ ਦਵਾਈ ਹੈ ਭੈਣੇ?
ਮੇਰੀ ਹੈ।
ਠੀਕ ਹੋ ਤੁਸੀਂ?
ਹਾਂਜੀ।
ਸਤਿ ਸ਼੍ਰੀ ਅਕਾਲ ਬੇਬੇ, ਕਿਵੇਂ ਆ?
ਠੀਕ ਹੈ।
ਠੀਕ ਆ? ਹੁਣ ਤਾਂ ਮਿਲੀ ਹੋਈ ਨਹੀਂ, ਬਹੁਤ ਟਾਈਮ ਬਾਅਦ ਮਿਲੀ ਆ ਬੇਬੇ। ਕੀ ਹਾਲ ਨੇ ਹੁਣ?
ਅਸੀਂ ਤਾਂ ਹਰ ਟਾਈਮ ਤੇ ਦਵਾਈ ਪੂਰੀ ਟਾਈਮ ਨਾਲ ਜਾਂਦੇ।
ਹਾਂ, ਨਹੀਂ, ਬਹੁਤ ਵਧੀਆ ਗੱਲ ਆ ਮਾਂ, ਬਹੁਤ ਵਧੀਆ ਗੱਲ ਆ।
ਤਾਂ ਹੈਗੇ ਆ, ਪਰ ਯਾਦ
ਹਾਂ, ਨਹੀਂ, ਹੁਣ ਜਿਵੇਂ ਰਿਪੀਟ 'ਚ ਦਵਾਈ ਲੈ ਕੇ ਚਲੇ ਜਾਂਦੇ ਹੋ ਨਾ, ਮਿਲਦੇ ਅੱਗੇ ਆਪਾਂ ਮਿਲਦੇ ਰਹਿੰਦੇ ਸੀ ਉੱਥੇ, ਮੈਂ ਉਸ ਹਿਸਾਬ ਨਾਲ ਕਹਿਣਾ।
ਹਾਂਜੀ। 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 ਹਾਂਜੀ ਹਾਂਜੀ।
ਠੀਕ ਆ ਮਾਂ। ਤੇ ਹੁਣ ਕਦੋਂ ਮਾਂ ਆਇਆ?
ਚੈੱਕਅਪ ਕਰਾਉਣਾ।
ਠੀਕ ਆ ਬਲਵੀਰ ਸਿੰਘ?
ਹਾਂਜੀ ਹਾਂਜੀ।
ਕਿੱਥੇ ਆ?
ਉਹ ਹੁਣ ਘਰ ਆ ਆਪਣੀ ਰਪੀਟ ਦਵਾਈ।
ਕੀ ਕੰਮ ਕਰਦਾ?
ਕੰਮ ਨਹੀਂ ਕੋਈ ਹੱਲੇ ਕਰਦਾ ਤੇ ਉੱਦਾਂ ਆਖੇ ਲੱਗ ਜਾਂਦਾ ਸਾਡੇ, ਜਿੱਦਾਂ ਅੱਗੇ ਜ਼ਿਆਦਾ ਉਦੋਂ।
ਹੁਣ ਮਾਰਦਾ ਤਾਂ ਨਹੀਂ ਜਾਂ ਕਿਵੇਂ ਅੱਗੇ ਕਰਦਾ ਸੀ, ਜਿਵੇਂ ਬੰਦ ਕਰਕੇ ਜਾਂ ਬੰਨ ਕੇ ਰੱਖਣ ਵਾਲਾ?
ਨਹੀਂ ਨਹੀਂ, ਹੁਣ ਤਾਂ ਬਹੁਤ ਫਰਕ ਆ।
ਕੋਈ ਪ੍ਰੋਬਲਮ ਨਹੀਂ?
ਨਹੀਂ ਨਹੀਂ ਜੀ। ਹਾਂ, ਨਹੀਂ ਪ੍ਰੋਬਲਮ।
ਬਿਲਕੁਲ ਠੀਕ ਰਹਿੰਦਾ?
ਬਿਲਕੁਲ ਠੀਕ ਆ, ਸਾਡਾ ਕਹਿਣਾ ਮੰਨਦਾ ਆ।
ਚਲੋ, ਜਦੋਂ ਪਹਿਲੀ ਵਾਰ ਆਏ ਸੀ ਉਦੋਂ ਤਾਂ ਮੈਨੂੰ ਲੱਗਦਾ ਪਹਿਲਾਂ ਬੰਨਿਆ ਹੋਇਆ ਸੀ ਉਹਨੂੰ, ਹਨਾ?
ਚਾਹ ਪਾਣੀ ਸਭ। ਹਾਂਜੀ ਹਾਂਜੀ, ਬੰਨ ਕੇ ਲਿਆਏ ਸੀ।
ਹਾਂ, ਕਿੰਨੇ ਟਾਈਮ ਤੋਂ ਬੰਨਿਆ ਹੋਇਆ ਸੀ ਘਰੇ?
ਘਰ ਤਾਂ ਬਾਹਲਾ ਟਾਈਮ ਹੋ ਗਿਆ ਸੀਗਾ।
18-20 ਸਾਲ ਤੋਂ ਬੰਨਿਆ ਹੋਇਆ ਸੀ।
2007 ਚ ਬਿਮਾਰ ਹੋਇਆ।
2007 ਤੋਂ ਲੈ ਕੇ ਤੁਸੀਂ ਸਾਡੇ ਕੋਲੇ ਆਏ ਸੀਗੇ 2022 ਚ, 21 ਚ ਕਿ 22, 2 ਸਾਲ ਹੋ ਗਏ ਤੁਹਾਨੂੰ?
ਹਾਂਜੀ। ਹਾਂਜੀ, ਉਹ ਤਾਂ ਜ਼ਿਆਦਾ ਹੋ ਗਿਆ।
2 ਤੋਂ ਜ਼ਿਆਦਾ ਹੋ ਗਏ। ਆਪਾਂ ਇੱਥੇ ਰੱਖਿਆ ਵੀ ਸੀ ਵੀਰਾ, ਸਾਡੇ ਕੋਲ ਵੀ ਰਿਹਾ ਸੀਗਾ ਨਾ।
ਉੱਦਾਂ ਅੱਗੇ ਨਾਲੋਂ ਬਹੁਤ ਫਰਕ। ਹਾਂਜੀ ਹਾਂਜੀ।
ਹਾਂ, ਚਲੋ ਬਹੁਤ ਮਹਾਰਾਜ ਦੀ ਮਿਹਰ ਹੈ ਜੀ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼।
ਹਾਂਜੀ ਹਾਂਜੀ।
ਹਾਂਜੀ ਭੈਣੇ, ਕਿਹਦੀ ਦਵਾਈ ਆ?
ਮੇਰੇ ਮੁੰਡੇ ਦੀ ਹਾਂਜੀ।
ਠੀਕ ਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ, ਕਿਵੇਂ ਹੋ ਭੈਣੇ? ਠੀਕ ਹੋ?
ਹਾਂਜੀ ਵੀਰੇ, ਘਰੇ ਵੀਰੇ।
ਕਿੱਥੇ ਆ ਹੁਣ? ਚਲੋ ਮਹਾਰਾਜ ਕਰੇ ਧੰਨਾਂ ਤੋਂ ਤੇਰੇ ਵਰਗੀਆਂ ਭੈਣਾਂ ਹੋਣ, ਰੱਬ ਸਭ ਨੂੰ ਦੇਵੇ।
ਹਾਂਜੀ ਠੀਕ। ਤੁਹਾਡੀ ਕਿਰਪਾ ਨਾਲ ਠੀਕ ਹੋਇਆ।
ਠੀਕ ਹੋ ਭੈਣੇ?
ਹਾਂਜੀ, ਮੇਰੇ ਹਸਬੈਂਡ ਦੀ ਚੱਲਦੀ ਸੀਗੀ 2 ਸਾਲ ਹੋ ਗਏ।
ਕਿਵੇਂ ਆ ਹੁਣ?
ਹੁਣ ਤਾਂ ਠੀਕ ਹੈ ਜੀ, ਹੁਣ ਸਾਰਾ ਕੰਮ ਵੀ ਕਰਦੇ ਆ।
ਰਿਪੀਟ ਚੱਲਦੀ ਹੈ ਦਵਾਈ ਹੁਣ?
ਹਾਂਜੀ ਹਾਂ, ਹੁਣ ਕਰਦੇ ਆ ਜੀ, ਖੇਤੀ ਕਰਦੇ ਆ ਜੀ ਅਸੀਂ।
ਕੰਮ ਕਰਦੇ ਨੇ? ਕੀ ਕੰਮ ਕਰਦੇ ਨੇ? ਖੇਤੀ ਕਰ।
ਪਹਿਲਾਂ ਤਾਂ ਅੰਦਰ ਬੈਠੇ ਰਹਿੰਦੇ ਸੀਗੇ, ਕਦੇ ਅਸੀਂ ਰੋਟੀ ਪਾਣੀ ਵੀ ਆਪ ਦੇਤਾ, ਖਾ ਲਿਆ ਮਹੀਨਾ ਅਸੀਂ। ਹੁਣ ਸਾਰਾ ਕੁਛ ਨਾਰਮਲ ਹੈ।
ਮਹਾਰਾਜ ਮਿਹਰ ਕਰਨ, ਮੇਰੀ ਭੈਣ ਨੂੰ ਤੰਦਰੁਸਤੀਆਂ ਬਖਸ਼ਣ, ਤੇਰੇ ਘਰ 'ਚ ਖੁਸ਼ੀਆਂ ਬਖਸ਼ਣ। ਠੀਕ ਆ। ਹਾਂਜੀ ਭੈਣੇ, ਠੀਕ ਆ।
ਹਾਂਜੀ, ਹੁਣ ਕੁਛ ਫਰਕ ਹੈਗਾ ਅੱਗੇ ਨਾਲੋਂ।
ਕਿਹਦੀ ਦਵਾਈ ਆ?
ਹਾਂਜੀ, ਪਹਿਲੀ ਵਾਰ ਸੰਗਲ ਨਾਲ ਬੰਨ੍ਹ ਕੇ ਲਿਆਏ ਸੀ ਇੱਥੇ।
ਕਿਹਦੀ ਦਵਾਈ ਆ? ਕਿਹਦੀ?
ਮੇਰੇ ਭਰਾ ਦੀ, ਮਹਿੰਦਰ।
ਭਰਾ ਦੀ।
ਹਾਂਜੀ।
ਹੁਣ ਕਿੱਥੇ ਆ ਭਰਾ?
ਹੁਣ ਘਰੇ ਹੈਗਾ, ਰਪੀਟ ਦਵਾਈ ਇੱਕ ਵਾਰੀ ਹੋਰ ਲੈ ਕੇ ਫਿਰ ਦੂਜੀ ਵਾਰ ਲਿਆਵਾਂਗੇ। ਤੇ ਹੁਣ ਕੁਛ ਅੱਗੇ ਨੂੰ।
ਹੁਣ ਦਵਾਈ ਆਪ ਖਾ ਲੈਂਦਾ?
ਹਾਂ, ਖਾ ਲੈਂਦਾ, ਦਵਾਈ ਖਾ ਲੈਂਦਾ ਤੇ ਪਰ ਕਈਆਂ ਵਾਰ ਰੋ ਪੈਂਦਾ ਤੇ ਬਸ ਐ ਨੌਂ ਵਜੇ ਨੂੰ ਕੀਤੀ ਰੱਖਦਾ, ਪਤਾ ਨਹੀਂ ਤੇ ਉਂਝ ਹੁਣ ਭੱਜਦਾ ਤਾਂ ਨਹੀਂ ਗਾ।
ਠੀਕ ਆ। ਮਾਰਦਾ ਕੁੱਟਦਾ ਤਾਂ ਨਹੀਂ?
ਨਹੀਂ ਕੁੱਟਦਾ ਮਾਰਦਾ।
ਜਿਵੇਂ ਭੰਨ ਤੋੜ ਤਾਂ ਨਹੀਂ ਕਰਦਾ, ਜਿਵੇਂ ਪਹਿਲਾਂ ਬੰਨ ਕੇ ਰੱਖਣਾ ਪੈਂਦਾ ਸੀ?
ਨਹੀਂ ਨਹੀਂ, ਉਵੇਂ ਨਹੀਂ ਬੰਨਦੇ, ਹੁਣ ਵਧੀਆ ਰਹਿੰਦਾ, ਘਰੇ ਬੈਠਾ ਰਹਿੰਦਾ।
ਹੁਣ ਸੰਗਲ ਤਾਂ ਨਹੀਂ ਲਾਇਆ ਕਦੇ?
ਨਹੀਂ ਲਾਇਆ। ਹੁਣ ਜਾ
ਬਸ ਧਿਆਨ ਰੱਖਣਾ, ਉਹਨਾਂ ਨੂੰ ਕੰਮ ਤੇ ਲਾਓ ਕਿਤੇ।
ਇੱਕ ਦਿਨ ਜੰਡ ਵਾਲੇ ਗਿਆ ਸੀ ਤੇ ਲੈ ਆਏ ਸੀ। ਇੱਕ ਬਾਬਾ ਜੀ ਉੱਥੋਂ ਹੋਰ ਮਰੀਜ਼ ਹੈਗਾ ਤੇ ਉਹਨਾਂ ਲਿਆਉਣਾ ਸੀ ਇੱਥੇ।
ਚਲੋ ਕੋਈ ਨਾ,
ਉਹ ਗੱਡੀ ਬਣਾਈ ਸੀ ਤੇ ਉਹ ਭੱਜ ਗਿਆ ਸੀ, ਆਇਆ ਨਹੀਂ ਸੀ ਕੋਈ, ਉੱਥੇ ਪਿੰਡ ਦਾ ਹੀ ਸੀ।
ਕੋਈ ਨਾ, ਅਗਲੀ ਵਾਰੀ ਸਹੀ।
ਠੀਕ ਆ, ਉਹ ਲਿਆਣਾ ਨਹੀਂ ਉਹਨਾਂ ਕੱਲ੍ਹ ਨੂੰ।
ਇਹਦੀ ਦਵਾਈ ਨਾ ਬੰਦ ਕਰਿਓ, ਠੀਕ ਆ?
ਨਹੀਂ ਕਰ।
ਹਾਂਜੀ ਭੈਣੇ, ਠੀਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ।
ਠੀਕ ਆ ਮੇਰੀ? ਚਲੋ ਹਾਂਜੀ ਭੈਣੇ, ਠੀਕ ਹੋ?
ਹਾਂਜੀ।
ਹਾਂਜੀ।
ਠੀਕ ਆ ਮਰੀਜ਼ ਜੀ? ਠੀਕ ਆ, ਕੋਈ ਨਾ।
ਠੀਕ ਹੈ ਜੀ। ਕਿਤੇ ਕਿਤੇ ਗਰਮੀ ਆਉਂਦੀ ਆ ਤਾਂ ਕਿਤੇ ਕਿਤੇ ਗਰਮੀ ਹੈਗੀ, ਬਾਹਰ ਨਹੀਂ ਤਾਂ ਠੀਕ ਹੈ।
ਹੈਂ, ਉਹ ਠੀਕ ਆ, ਚਲੋ।
ਹਾਂਜੀ।
ਹਾਂਜੀ ਮੈਂ ਠੀਕ ਆ ਪੇਸ਼ੈਂਟ?
ਸਤਿ ਸ਼੍ਰੀ ਅਕਾਲ ਵੀਰੇ। ਹਾਂ, ਠੀਕ ਆ ਵੀਰੇ, ਕੁੜੀ ਠੀਕ ਆ ਸਾਡੀ।
ਹਾਂ,
ਆਪਣਾ ਪ੍ਰਾਹੁਣਾ ਨਹੀਂ ਮੰਨਦਾ, ਮੁੰਡਾ ਵਾ ਆਪਣੀ ਕੁੜੀ ਨੂੰ।
ਪ੍ਰਾਹੁਣਾ ਕੀ ਨਹੀਂ ਮੰਨਦਾ?
ਉਹ ਕਹਿੰਦਾ ਮੈਂ ਲੈ ਕੇ ਨਹੀਂ ਜਾਣਾ।
ਕੋਈ ਨਾ, ਆਪਾਂ ਕਰਾਂਗੇ ਗੱਲ ਉਹਨੂੰ।
ਠੀਕ ਆ ਵੀਰੇ, ਤੁਸੀਂ ਗੱਲ ਕਰਿਓ ਸਾਡੀ।
ਮੈਨੂੰ ਮਿਲਾਇਓ, ਲੈ ਕੇ ਆਇਓ ਕੁੜੀ ਨੂੰ।
ਤੁਸੀਂ ਦਿਨ ਦੱਸੋ ਵੀਰੇ।
ਨਹੀਂ, ਜਦੋਂ ਅਗਲੇ ਕੈਂਪ ਤੇ ਆਉਂਗੇ ਉਦੋਂ ਮਿਲਾਇਓ।
ਠੀਕ ਆ ਵੀਰੇ।
ਇਹਨਾਂ ਦਾ ਹਰਾ ਕਾਰਡ ਆਈ ਕਦੋਂ ਆਉਣਾ ਇਹਨਾਂ ਨੇ?
ਆ ਬਾਈ ਜੀ, ਰਿਪੀਟ ਕਰ 5/11 ਨੂੰ 24 ਨੂੰ ਆਉਣਾ ਜੀ।
11ਵੇਂ ਮਹੀਨੇ।
ਅਗਲੇ ਮਹੀਨੇ।
ਦਸਵਾਂ ਜੀ, ਇੱਕ ਵਾਰ ਰਿਪੀਟ ਹੋਰ ਮਿਲਣੇ ਇਹਨਾਂ ਨੂੰ।
ਵਧੀਆ ਵੀਰੇ, ਹੁਣ ਆਪਣੇ ਬੁਰਜ ਹਰੀ ਸਿੰਘ।
ਪਿੰਡ ਕਿਹੜਾ ਤੁਹਾਡਾ? ਹੈ?
ਬੁਰਜ ਹਰੀ ਸਿੰਘ।
ਬੁਰਜ ਹਰੀ ਸਿੰਘ।
ਹਾਂ, ਕਮਲਜੀਤ ਕੌਰ।
ਵਿਆਹੀ ਕਿੱਥੇ ਕੁੜੀ?
ਹਿੱਸੋਵਾਲ ਗਏ।
ਹਿੱਸੋਵਾਲ ਵਿਆਹੀ ਆ।
ਇੱਕ ਵਾਰ ਹੋਵੇ।
ਕੋਈ ਨਾ, ਅਵਤਾਰ ਹਿੱਸੋਵਾਲ ਸਰਪੰਚ ਆ, ਮੈਂ ਉਹਨੂੰ ਕਹੂੰਗਾ ਕਿ ਨਾਂ ਤੂੰ ਸਾਨੂੰ ਮੁੰਡੇ ਦਾ ਨਾਂ ਲਿਖਾ ਕੇ ਜਾਈ ਸਾਰਾ ਕੋਈ ਨਾ।
ਠੀਕ ਹੈ, ਠੀਕ ਹੈ। ਠੀਕ ਹੈ।
ਹਾਂਜੀ ਭੈਣੇ, ਠੀਕ ਆ ਹੁਣ?
ਹਾਂਜੀ, ਠੀਕ ਆ।
ਦਵਾਈ ਸਹੀ ਚੱਲਦੀ ਆ?
ਹਾਂਜੀ, ਸਹੀ ਆ।
ਮੈਂ ਦਵਾਈ ਨਹੀਂ ਬੰਦ ਕਰਨੀ, ਧਿਆਨ ਰੱਖਣਾ। ਹਾਂ ਮਾਂ, ਕਿਵੇਂ?
ਠੀਕ ਹੈ, ਠੀਕ ਹੈ।
ਕਿਹਦੀ ਹੈ ਦਵਾਈ?
ਮੁੰਡੇ ਦੀ ਹੈ ਮੇਰਾ।
ਕਿਵੇਂ ਆ ਹੁਣ, ਕਰਦਾ ਕੰਮ ਕਰ?
ਕੰਮ ਤਾਂ ਕਰਦਾ ਨਹੀਂ ਜੀ, ਹੁਣ ਠੀਕ ਹੈ।
ਹੁਣ ਠੀਕ ਹੈ, ਲੜਦਾ ਤਾਂ ਨਹੀਂ ਹੁਣ?
ਨਾ।
ਗਾਲਾਂ ਕੱਢਦਾ, ਕੁੱਟ ਮੁੱਟ ਕਰਦਾ?
ਨਾ, ਗੰਦ ਚੱਕਦਾ ਤੇ ਹੁਣ ਘੱਟ ਚੁੱਕਦਾ।
ਹੁਣ ਨਹੀਂ ਚੁੱਕਦਾ ਹਜੇ ਵੀ?
ਹਾਂ।
ਕਿੱਥੇ ਚਲੇ ਜਾਂਦਾ, ਬਾਹਰ?
ਬਾਹਰ ਘਰੇ ਲੈ ਜਾਂਦਾ, ਚੁੱਕੇ ਜੇਬਾਂ ਭਰ ਲੈਂਦਾ। ਪਹਿਲਾਂ ਬਾਹਲਾ ਚੱਕਦਾ ਸੀ।
ਕਿਹੜਾ ਪਿੰਡ ਆ?
ਫੁੱਲੂ ਵਾਲਾ ਆਪਣਾ ਬਲਾਡੇ ਕੋਲੇ ਹੈ ਜੀ, ਮਾਨਸਾ ਜ਼ਿਲ੍ਹਾ।
ਫੁੱਲੂ ਵਾਲਾ।
ਹਾਂ।
ਫਿਰ ਉਹਨੂੰ ਲੈ ਕੇ ਆਈ ਸਾਡੇ ਕੋਲੇ।
ਲੈ ਕੇ ਆਈ ਤੀ ਜੀ, ਮੈਂ ਤਾਂ ਗਰੀਬਣੀਆਂ ਗੱਡੀ ਤੇ ਲਿਆਈ ਤੀ ਮੈਂ, ਹੁਣ ਮੇਰੀ ਦਵਾਈ ਰਿਪੀਟ ਹੈ।
ਹਾਂ, ਨਹੀਂ ਰਿਪੀਟ ਲਈ ਚੱਲ, ਜਦੋਂ ਉਹਦੀ ਰਿਪੀਟ ਖਤਮ ਹੋ ਲੈ ਕੇ ਆਈ, ਮੈਨੂੰ ਮਿਲਾ ਕੇ ਲੈ ਕੇ ਜਾਣਾ।
ਠੀਕ ਹੈ ਜੀ।
ਯਾਨੀ ਕਿ ਅੱਗੇ ਨਾਲੋਂ 100 ਰੁਪਈਏ ਦੇ ਵਿੱਚੋਂ ਕਿੰਨਾ ਘਟ ਗਿਆ?
ਹਾਂਜੀ, ਹੁਣ ਤਾਂ ਠੀਕ ਹੈ।
ਰੁਪਈਏ ਚੋਂ 50 ਪੈਸੇ ਠੀਕ ਆ?
ਹਾਂ, ਥੋੜਾ ਚੱਕਦਾ, ਜੇਬ ਭਰ ਲੈਂਦੇ, ਤੀਜਾ ਭਰ ਲੈਂਦੇ। ਪਹਿਲਾਂ ਬਹੁਤ ਚੱਕ, ਹਾਂ, ਬੋਰੀਆਂ ਚੱਕਦਾ।
ਅੱਗੇ ਜਿਵੇਂ ਝੋਲੇ ਭਰ ਕੇ ਲਿਆਉਂਦਾ ਸੀ ਉਵੇਂ ਨਹੀਂ, ਪਰ ਥੋੜਾ ਜਿਹਾ ਤੁਸੀਂ ਵੀ ਖਿਆਲ ਰੱਖਣਾ ਪੈਣਾ ਨਾ ਮਾਂ, ਉਹਨੂੰ ਆਦਤ ਬਦਲਣੀ ਪੈਣੀ ਉਹਦੀ।
ਮੈਂ ਕੱਲੀ ਆ ਰੱਖਦੀ ਹਾਂ, ਕੱਲੀ ਮੈਂ ਦਿਹਾੜੀ ਵੀ ਕਰਦੀ ਹਾਂ, ਹੁਣ ਮੈਂ ਮਜਬੂਰ ਹਾਂ।
ਦੂਜੇ ਬੱਚੇ ਤੇਰੇ?
ਕੋਈ ਨਹੀਂ ਹੈਗਾ, ਇੱਕ ਮੁੰਡਾ ਮੁੱਕ ਗਿਆ।
ਰੋ ਨਾ ਮਾਂ, ਰੋ ਨਾ।
ਇਹੀ ਵੱਡਾ ਗਾ।
ਤੇ ਕੁੜੀ?
ਬੁੱਢੀ ਆਈ ਨਹੀਂ। ਬੰਦਾ ਮੇਰਾ ਵਡੇਰਾ ਦਾ ਕੰਮ ਨਹੀਂ ਕਰਦਾ, ਮੈਂ ਦਿਹਾੜੀ ਕਰਕੇ ਖਵਾਉਣੀ।
ਮੁੰਡੇ ਬੰਦੇ ਨੂੰ ਕੀ ਹੋਇਆ?
ਕਰਦਾ ਨਹੀਂ, ਬੁੜਾ ਹੈ, ਉਹ ਕਰਦਾ ਨਹੀਂ ਕੰਮ, ਵਡੇਰਾ ਗਾ।
ਕੋਈ ਨਾ ਮਾਂ, ਰੋ ਨਾ, ਤੂੰ ਲੈ ਕੇ ਆਈ ਅਗਲੀ ਵਾਰ ਮੈਨੂੰ ਮਿਲਾਈ। ਅੱਛਾ।
ਡਾਕਟਰ ਨੇ ਕਹਿੰਦੀ ਗੱਡੀ ਲੈ ਕੇ ਆਓ, ਕਹਿੰਦੀ ਮਰੀਜ਼ ਫੇਰ ਦਵਾਈ ਦੇ ਹੋਵੇ।
ਨਹੀਂ, ਮਰੀਜ਼ ਗੱਡੀ ਲਿਆਉਣ ਦੀ ਲੋੜ ਨਹੀਂ, ਬੱਸ ਚੜਾ ਕੇ ਲੈ ਆ ਤੂੰ ਉਹਨੂੰ।
ਆਉਂਦਾ ਨਹੀਂ ਮੇਰੇ ਨਾਲ।
ਕਿੱਥੋਂ ਆਉਣਾ ਤੂੰ?
ਫੁੱਲੂ ਵਾਲਾ ਡੋਗਰਾ, ਬਲਾਡੇ ਤੋਂ, ਮਾਨਸਾ ਜ਼ਿਲ੍ਹਾ।
ਬੁਢਲਾਡੇ ਤੋਂ। ਆਪਣਾ ਲਿਖਿਓ, ਮਾਨਸੇ ਤੋਂ ਬੁਢਲਾਡੇ ਤੋਂ ਗੱਡੀਆਂ ਆਉਂਦੀਆਂ ਜਿਹੜੀਆਂ, ਉਹਨਾਂ ਨਾਲ ਕਿਸੇ ਨਾਲ ਉਧਰੋਂ ਗੱਡੀਆਂ ਆਉਂਦੀਆਂ ਮਰੀਜ਼ ਲੈ ਕੇ, ਕਿਸੇ ਨਾਲ ਤੈਨੂੰ ਮਿਲਾ ਦਿੰਦੇ, ਉਹ ਲੈ ਆਉਣਗੇ ਤੈਨੂੰ ਨਾਲ।
ਠੀਕ ਹੈ।
ਮਿਲ ਕੇ ਜਾਈ, ਹੁਣ ਜਾਣ ਲੱਗੀ ਹੈ ਨਾ, ਦਵਾਈ ਲੈ ਲਾ, ਬਾਹਰ ਆ ਜਾ। ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ ਹਾਂਜੀ, 19 21 ਦਾ ਫਰਕ ਹੈ ਸਰ।
ਠੀਕ ਆ ਭੈਣੇ ਹੁਣ? ਕੌਣ?
ਉਦੋਂ ਮਰੀਜ਼ ਲੈ ਕੇ ਆਈ, ਉਹਦੇ ਨਾਲ ਇੱਕ ਨੰਬਰ
ਬੇਟਾ ਜੀ ਮੇਰਾ।
19 ਤੇ 21 ਦਾ ਹੀ ਫਰਕ ਆ।
ਹਾਂਜੀ। ਵੀ ਰਿਪੀਟ ਡਾਕਟਰ ਨੇ ਲਿਖਤੀ ਸੀਗੀ ਜੀ।
ਫਿਰ ਰਿਪੀਟ ਦਵਾਈ ਕਾਹਤੋਂ ਲੈ ਰਹੇ ਹੋ? ਨਹੀਂ ਨਹੀਂ, ਵੀ ਤੁਸੀਂ ਕੈਂਸਲ ਕਰਾਓ ਜੇ ਫਰਕ ਘੱਟ ਆ।
ਅਗਲੇ ਮਹੀਨੇ ਬਸ ਵੀ ਲੈ ਕੇ ਆਉਣਾ ਜੀ, ਆਹ ਰਿਪੀਟ ਆਹੀ ਮਹੀਨਾ।
ਅੱਛਾ, ਪਹਿਲਾਂ ਕਿੰਨੇ ਵਾਰੀ ਲੈ ਕੇ ਰਿਪੀਟ?
3 ਮਹੀਨੇ ਹੋ ਗਏ ਜੀ, ਤੀਜਾ ਮਹੀਨਾ।
ਕਿੰਨਾ ਨੰਬਰ ਟੋਕਨ?
ਦੇਖੋ ਆਪਾਂ ਨੂੰ ਵੀ ਐ ਹੋ ਜਾਂਦਾ ਨਾ, ਸੌਖ ਹੋ ਜਾਂਦਾ ਵੀ ਚੱਲ ਖੜਨ ਦੀ ਲੋੜ ਨਹੀਂ ਪੈਂਦੀ ਸਾਰਾ ਦਿਨ ਕੈਂਪ 'ਚ।
1140, 1140 ਹੈ ਜੀ।
ਜੇ ਉਹ ਠੀਕ ਨਹੀਂ, 19 21 ਦਾ ਹੀ ਫਰਕ ਆ ਨਾ, ਫਿਰ ਦਵਾਈ
ਉਹ ਅੰਦਰੋਂ ਨਹੀਂ ਨਿਕਲਦਾ ਸਰ।
ਫਿਰ ਮੈਂ ਉਹੀ ਕਹਿੰਦਾ ਵੀ ਤਦ ਤੱਕ ਦਵਾਈ ਉਹਨੂੰ ਇੱਥੇ ਆਪ ਲੈ ਕੇ ਆਓ, ਚਾਹੇ ਰਿਪੀਟ ਵੀ ਲੈਣੀ ਤਾਂ ਵੀ ਉਹਦਾ ਗੇੜਾ ਕਢਾ ਦਿਓ ਇੱਕ।
ਬਸ ਅਗਲੇ ਮਹੀਨੇ ਲਿਆਉਂਗੀ।
ਹਰੇਕ ਵਾਰ ਲੈ ਕੇ ਆ ਉਹਨੂੰ, ਰਿਪੀਟ ਤੇ ਵੀ ਲੈ ਕੇ ਆਓ ਮਰੀਜ਼ ਨੂੰ।
ਠੀਕ। ਠੀਕ ਹੈ ਜੀ।
ਠੀਕ ਆ ਹੁਣ?
ਹਾਂਜੀ, ਠੀਕ ਆ ਅੱਗੇ ਨਾਲੋਂ, ਪਰ ਜਿੰਨਾ ਆਪਾਂ ਨੂੰ ਚਾਹੀਦੀ ਓਨਾ ਨਹੀਂ ਅਜੇ।
ਉਹਨੂੰ ਤੁਸੀਂ ਨਾਲ ਕੰਮ ਤੇ ਲਾਉਣਾ, ਉਹਨੂੰ ਬਿਜ਼ੀ ਕਰੋ, ਬਹਿਣ ਨਾ ਦਿਓ, ਵਿਹਲਾ ਨਾ ਰੱਖੋ ਉਹਨੂੰ।
ਠੀਕ ਹੈ।
ਠੀਕ ਆ, ਚਲੋ ਕਰੋ। ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂਜੀ, ਮੇਰੇ ਹਸਬੰਡ ਦੀ ਦਵਾਈ।
ਠੀਕ ਆ ਅੱਗੇ ਨਾਲੋਂ?
ਹਾਂਜੀ, ਕਾਫੀ ਫਰਕ।
ਠੀਕ ਹੈ ਭੈਣੇ ਅੱਗੇ ਨਾਲੋਂ?
ਹਾਂਜੀ, ਮੇਰਾ ਬੇਟਾ ਇੱਥੇ ਆਇਆ ਜੀ, ਉਹਨਾਂ ਥੋੜ੍ਹਾ ਜਿਹਾ ਸਰੀਰ ਉਹਨਾਂ ਦਾ ਭਾਰੀ ਹੋ ਗਿਆ।
ਭਾਰਾ ਸਰੀਰ, ਡਾਕਟਰ ਨਾਲ ਗੱਲ ਕਰੋ, ਡਾਕਟਰ ਨਾਲ ਗੱਲ ਕਰੋ ਤੁਸੀਂ। ਇਹ ਡਾਕਟਰ ਜਦੋਂ ਦਵਾਈ ਦਿੰਦੇ ਨਾ ਦਿਮਾਗ ਨੂੰ ਸੈੱਟ ਕਰਨ ਦੇ, ਹਾਰਮੋਨਸ ਵੱਧਦੇ ਨੇ ਉਹਦੇ ਨਾਲ ਆਪਣੇ।
ਠੀਕ ਹੈ ਜੀ।
ਆ ਜਾਓ ਅੱਗੇ ਆ ਜਾਓ ਥੋੜਾ। ਤੇ ਉਹ ਹਾਰਮੋਨਸ ਵਧਣ ਕਰਕੇ ਸਰੀਰ 'ਚ ਮੋਟਾਪਾ ਹੁੰਦਾ, ਤੇ ਉਹਦੇ ਲਈ ਜਿਵੇਂ ਜਿਵੇਂ ਦਵਾਈਆਂ ਸੈੱਟ ਹੋਈ ਜਾਂਦੀਆਂ, ਡਾਕਟਰ ਦਵਾਈਆਂ ਘਟਾਉਂਦੇ ਜਾਣਗੇ, ਪਰ ਇਹਦੀ ਐਕਸਰਸਾਈਜ਼ ਕਰਾਓ ਜ਼ਰੂਰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨੂੰ ਸੈਰ ਘੰਟਾ ਕੁ ਲੈ ਕੇ ਜਾਓ ਘੁਮਾਉਣ, ਕਿਤੇ ਪਿੰਡ 'ਚ ਗੇੜਾ ਕਢਾ ਲਿਆਓ, ਚਾਹੇ ਰੋਜ਼ ਰੂਟੀਨ 'ਚ।
ਹਾਂਜੀ, ਇਹ ਵੀ ਯਾਨੀ ਕਿ ਸਾਡਾ ਖੇਤ 'ਚ ਘਰ ਆ, ਇਹ ਥੋੜ੍ਹਾ ਜਿਹਾ ਤੁਰ ਕੇ ਵੀ ਦੁੱਧ ਟੰਗ ਕੇ ਤੇ ਆਪ ਪਾ ਆਉਂਦਾ। ਪਹਿਲਾਂ ਤੋਂ ਵੀ ਯਾਨੀ ਕਿ ਬਾਹਲਾ ਜ਼ਿਆਦਾ ਸੀਗਾ ਤੇ ਅਸੀਂ 10ਵੇਂ ਮਹੀਨੇ ਦੀ ਦਵਾਈ ਸਟਾਰਟ ਕਰੀ ਆਪਣੇ ਇੱਥੋਂ, ਤੇ ਹੁਣ ਤੇ ਯਾਨੀ ਕਿ ਪੂਰਾ ਆਪਦੇ ਆਪ ਠੀਕ ਆ, ਵਧੀਆ ਗੱਲਾਂ ਬਾਤਾਂ ਸਾਰਾ।
ਬਸ ਇਹਦਾ ਵਜਨ ਘਟਾਓ ਥੋੜਾ ਜਿਹਾ।
ਥੋੜਾ ਵਜਨ ਦਾ ਹੀ ਸਾਨੂੰ
ਹੋ ਜਾਊਗਾ ਕੋਈ ਨਾ। ਵੈਸੇ ਦਵਾਈਆਂ ਵੀ ਜਦੋਂ ਸੈੱਟ ਹੋ ਜਾਣੀਆਂ, ਵਜਨ ਵੀ ਘਟੂਗਾ।
ਹਾਂਜੀ, ਤੇ
ਦਵਾਈਆਂ ਇੰਨੀਆਂ ਤੇਜ਼ ਦਿੱਤੀਆਂ ਪਹਿਲਾਂ ਸੈੱਟ ਕਰਨ ਨੂੰ ਡਾਕਟਰਾਂ ਨੇ ਨਾ, ਤਾਂ ਵੀ ਵਜਨ ਵੱਧਦਾ ਇੱਕ ਵਾਰ, ਹੋ ਜਾਊਗਾ ਸੈੱਟ।
ਹਾਂਜੀ ਹਾਂਜੀ ਹਾਂਜੀ। ਤੇ ਸਰ ਵੀ ਅਸੀਂ ਵੀ ਮਿਲ ਸਕਦੇ ਹਾਂ ਵੀ ਡਾਕਟਰ ਸਾਹਿਬ ਨੂੰ ਮਿਲ ਲਈਏ ਫਿਰ ਬਾਅਦ 'ਚ?
ਹਾਂ, ਚੈੱਕਅਪ ਕਰਾਓ, ਇਸ ਵਾਰ ਲਿਖਾ ਜਾਓ ਵੀ ਮੈਂ ਅਗਲੀ ਵਾਰ ਦਵਾਈ ਰਿਪੀਟ ਨਹੀਂ ਲੈਣੀ।
ਅੱਛਾ ਜੀ।
ਅਗਲੀ ਵਾਰ ਚੈੱਕਅਪ ਕਰਾਓ। ਹਾਂਜੀ ਹਾਂਜੀ, ਠੀਕ ਹੋ ਮਾਂ? ਮਰੀਜ਼ ਠੀਕ ਆ ਤੁਹਾਡਾ?
ਥੋੜਾ ਥੋੜਾ ਨਾ ਕਿਤੇ ਕਿਤੇ ਕਰ ਜਾਂਦਾ ਹੈ।
ਉਹ ਕੰਮ ਕਾਰ ਕਰਦਾ ਕੋਈ?
ਕੰਮ ਕਾਰ ਕਰਦਾ।
ਕੀ ਕਰਦਾ?
ਵਾਹੀ ਦਾ ਕੰਮ ਕਰਦੇ ਹਾਂ ਅਸੀਂ।
ਠੀਕ ਆ, ਖੇਤੀਬਾੜੀ ਕਰਦਾ, ਵਧੀਆ। ਗੁੱਸਾ ਕਰ ਜਾਂਦਾ ਕਦੇ ਕਦੇ?
ਕਦੇ ਕਦੇ ਕਰ ਜਾਂਦਾ।
ਜ਼ਿਆਦਾ ਤਾਂ ਨਹੀਂ ਕਰਦਾ?
ਨਹੀਂ ਨਹੀਂ, ਜ਼ਿਆਦਾ ਨਹੀਂ।
ਕੋਈ ਨਾ, ਕਦੇ ਤਾਂ ਮਾਂ ਮਾੜਾ ਮੋਟਾ ਚੱਲ ਜਾਂਦਾ, ਮੈਨੂੰ ਵੀ ਗੁੱਸਾ ਆ ਜਾਂਦਾ, ਤੈਨੂੰ ਵੀ ਆ ਜਾਂਦਾ ਇੰਨਾ ਕੁ ਤਾਂ। ਠੀਕ ਆ। ਹਾਂ ਭੈਣੇ, ਕਿਵੇਂ ਆ?
ਨਣਦ ਆ ਮੇਰੀ, ਉਹਨੂੰ ਦੌਰਾ ਪੈਂਦਾ ਸੀ ਮੇਰੇ ਦਾ ਸਟਾਰਟਿੰਗ ਤੋਂ 3 ਕੁ ਸਾਲ ਦੀ ਸੀ, ਉਹਨੂੰ 36 ਸਾਲ ਦੀ ਹੋ ਗਈ।
ਹਾਂ।
ਪਹਿਲਾਂ ਤਾਂ ਗੋਲੀ ਚੱਲਦੀ ਸੀ ਉਹਦੀ ਗਾੜੀ ਲਾਲ ਦੀ, ਉਦੋਂ ਵੀ ਗੋਲੀ ਪੈਂਦੀ ਤੇ ਵੀ ਦੌਰਾ ਤਾਂ ਪਈ ਜਾਂਦਾ ਸੀਗਾ। ਫਿਰ ਉਹਨੂੰ ਟੀਕਾ ਵੀ ਲਵਾਉਂਦੇ ਸੀ ਕੰਪੋਜ਼ ਦਾ ਵੀ, ਜਦੋਂ ਬਾਹਲੇ ਜ਼ਿਆਦਾ ਵੀ ਐਂ ਜਿਵੇਂ ਅੱਖਾਂ ਬਾਹਰ ਆਉਣ ਵਾਲੇ ਹੋ ਜਾਂਦੀਆਂ। ਹੁਣ ਜਦੋਂ ਦੇ ਆਪਣੀ 2 ਸਾਲ ਹੋ ਗਏ ਦਵਾਈ ਚੱਲਦੀ ਨੂੰ, ਹੁਣ ਦੌਰਾ ਬਹੁਤ ਘੱਟ ਪੈਂਦਾ, ਵੀ ਜਦੋਂ ਪੈਂਦਾ ਵੀ ਇੱਕ ਹੀ ਪੈਂਦਾ ਤਕਰੀਬਨ, ਵੀ ਮਾੜਾ ਜਿਹਾ ਥੋੜਾ ਜਿਹਾ ਮੁੜਦੇ ਨੇ। ਹੁਣ 4 ਤਰੀਕ ਨੂੰ ਉਹਨੂੰ ਕਈ ਦੌਰੇ ਪੈ ਗਏ, 5-7 ਪੈ ਗਏ, ਜਿਵੇਂ ਕਿ ਵੀ ਅੱਗੇ ਨਾਲੋਂ ਵੈਸੇ ਬਹੁਤ ਜ਼ਿਆਦਾ ਫਰਕ ਹੈ।
ਜੀ ਭੈਣੇ, ਚੈੱਕਅਪ ਕਰਾਓ ਨਾ।
ਹਾਂਜੀ, ਅਗਲੀ ਵਾਰੀ ਕਰਾਉਣਾ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ, ਠੀਕ ਆ?
ਖਾਲਸਾ waheguru.
ਠੀਕ ਆ ਪੇਸ਼ੈਂਟ?
ਹਾਂਜੀ, ਬੇਟੇ ਨੂੰ ਮੇਰਾ ਬੀਪੀ ਲੋ ਦੀ ਪ੍ਰੋਬਲਮ, ਉਹਦੀ ਦਵਾਈ ਚੱਲ ਰਹੀ ਹੈ 1.5 ਸਾਲ ਤੋਂ, ਠੀਕ।
ਹਾਂਜੀ। ਹਾਂ ਪੁੱਤਰਾ, ਕਿਵੇਂ ਆ? ਠੀਕ ਆ ਹੁਣ ਤੂੰ?
ਹਾਂਜੀ।
ਸਿਹਤ ਠੀਕ ਆ ਤੇਰੀ?
ਹਾਂਜੀ।
ਜਿਉਂਦਾ ਬਾਦਾ ਰਿਹਾ ਪੁੱਤ। ਜੱਫੀ ਪਾ ਫਿਰ ਯਾਰ। ਦਵਾਈ ਖਾਣਾ ਹੁੰਦਾ?
ਹਾਂਜੀ, ਖਾਣਾ।
ਠੀਕ ਹੈ ਜੀ ਹੁਣ ਜਮਾ?
ਜਮਾ ਤਾਂ ਨਹੀਂ ਹੋ।
ਬਹੁਤ ਕਰਦਾ ਹੈ ਜਦੋਂ ਇਹਨੂੰ ਗੁੱਸਾ।
ਕੰਮ ਕਰਦਾ ਕੋਈ ਕੰਮ?
ਹਾਂਜੀ ਹਾਂਜੀ।
ਬਸ ਕੰਮ 'ਚ ਇਹਨੂੰ ਬਿਜ਼ੀ ਰੱਖਣਾ, ਕੰਮ ਲੱਗੂਗਾ ਨਾ ਤਾਂ ਓਨਾ ਹੀ ਗੁੱਸਾ।
ਕੰਮ ਵੀ 2 ਦਿਨ ਜਾਂਦਾ, ਤੀਜੇ ਦਿਨ ਫੇਰ ਕਿਸੇ ਨਾ ਕਿਸੇ ਨਾਲ ਲੜ ਕੇ ਆ ਜਾਂਦਾ, ਫੇਰ ਉਹ ਦਿਨ।
ਨਹੀਂ, ਦਵਾਈ ਚੱਲਦੀ ਨੂੰ ਕਿੰਨਾ ਟਾਈਮ ਹੋ ਗਿਆ?
ਦਵਾਈ ਚੱਲਦੀ ਨੂੰ।
ਚੈੱਕ ਕਰੋ ਕਾਕਾ, ਅੱਗੇ ਆ ਜਾਓ, ਅੱਗੇ ਆ ਜਾਓ। ਹਾਂ ਬੇਟਾ, ਕਿਹਦੀ ਦਵਾਈ ਚੱਲਦੀ ਤੁਹਾਡੀ? ਠੀਕ ਆ ਪੁੱਤ?
ਹਾਂਜੀ।
ਠੀਕ ਹੈ।
ਬਾਬਾ ਜੀ waheguru ਜੀ ਕਾ ਖਾਲਸਾ, waheguru ਜੀ waheguru ਜੀ ਕਾ।
ਹਾਂਜੀ, ਖਾਲਸਾ waheguru ਫਤਿਹ। ਕਿਹਦੀ ਦਵਾਈ ਆ?
ਹਾਂਜੀ, ਗੁੜੀਆ ਹੀ ਚੱਲਦੀ ਹੈ।
ਠੀਕ ਆ ਹੁਣ?
ਹਾਂ, ਦੌਰੇ ਪੈਂਦੇ ਠੀਕ ਆ ਬਾਬਾ ਜੀ, ਜਿੱਦ ਬੜੀ ਕਰਦੀ ਹੁਣ।
ਅੱਛਾ, ਦੌਰੇ ਘੱਟ ਬੰਦ ਹੋ ਗਏ?
ਹਾਂਜੀ। ਹਾਂਜੀ, ਦੌਰੇ ਬੰਦ ਹੋ ਗਏ ਜੀ। ਜਿੱਦ ਬੜੀ ਕਰਦੀ ਆ ਤੇ 10 ਰੁਪਏ ਮੰਗ ਲੂਗੀ ਤੇ 10 ਰੁਪਏ ਦੇ ਦਈਏ ਫਿਰ ਠੀਕ ਆ, ਨਾ ਦਈਏ ਤੇ ਫਿਰ ਗੱਪ ਬੋਲਣ ਲੱਗ ਜਾਂਦੀ ਸਾਨੂੰ।
ਹੂੰ।
ਹਾਂਜੀ, ਆਹ ਚੱਕਰ ਹੈ।
ਤੁਹਾਨੂੰ ਲੱਗਦਾ ਵੀ ਉਹ ਦਵਾਈ ਜਿਹੜੀ ਖਾ ਰਹੀ ਹੈ ਸਹੀ ਹੈ ਉਹਦੇ ਲਈ?
ਹਾਂਜੀ, ਦੌਰੇ ਤਾਂ ਬਿਲਕੁਲ ਸਹੀ ਹੈ ਉਹਦੇ।
ਓਕੇ, ਜਿੱਦ ਕਰਦੀ ਹੈ।
ਹਾਂਜੀ, ਜਿੱਦ ਕਰਦੀ ਹਾਂਜੀ।
ਕੋਈ ਨਾ, ਹਟ ਜੂ।
ਹਾਂਜੀ।
ਚਲੋ ਭਾਈ। ਹਾਂਜੀ ਭਾਈ, ਠੀਕ ਆ। ਕੀ ਨਾਮ ਹੈ ਜੀ?
ਹਾਂਜੀ, ਜਿੱਦ ਨਹੀਂ ਛੱਡਦੀ, ਪਰ ਦੌਰੇ ਪੈਂਦੇ ਸੀ ਜਿਹੜੇ, ਦੌਰੇ ਤੋਂ ਠੀਕ ਆ। ਹਾਂਜੀ
ਦੌਰੇ ਵਾਲੇ ਨੂੰ ਨਾ ਥੋੜੀ ਜਿੱਦ ਦੀ ਪ੍ਰੋਬਲਮ ਤਾਂ ਹੁੰਦੀ ਹੈ ਮਾਂ। ਜਦੋਂ ਦਵਾਈ ਹੌਲੀ ਹੌਲੀ ਚੱਲਣੀ, ਉਹਦੀ ਨਾੜਾਂ ਕੱਸੀਆਂ ਗਈਆਂ ਦੌਰੇ ਨਾਲ।
ਹਾਂਜੀ ਹਾਂਜੀ ਹਾਂਜੀ। ਤੁਰਦੀ ਵੀ ਨਹੀਂ ਨਾ, ਮੰਜੇ ਤੇ ਬੈਠੀ ਜ਼ਿਆਦਾ ਕਰਦੀ ਆ।
ਜਦੋਂ ਨਾੜਾਂ ਤੋਰੋ ਤਾਂ ਸਹੀ ਮਾਂ, ਤੋਰਨਾ ਤਾਂ ਜ਼ਰੂਰੀ ਹੈ ਮਾਂ।
ਹੂੰ। ਹਾਂਜੀ, 30 31 ਸਾਲ ਦੀ ਹੋ ਗਈ ਬੇਟੀ ਨੂੰ ਚਲਾ ਲਈ।
ਚੌਂਕੇ ਚੁੱਲ੍ਹੇ 'ਚ ਬਾੜੋ ਉਹਨੂੰ, ਚੌਂਕਾ ਚੁੱਲ੍ਹੇ 'ਚ ਬਾੜਨਾ ਤਾਂ ਬੜਾ ਜ਼ਰੂਰੀ ਆ।
ਹਾਂਜੀ।
ਜਿਵੇਂ ਮਰਜ਼ੀ ਕਰੋ, ਇੱਥੇ ਸਾਡੇ ਕੋਲ 5-7 ਦਿਨ ਲੈ ਆਇਓ, ਇੱਥੇ ਸਮਝਾਵਾਂਗੇ ਅਸੀਂ ਉਹਨੂੰ, ਕਾਉਂਸਲਿੰਗ ਕਰ ਦਾਂਗੇ ਤੇ ਕੰਮ ਤੇ ਲਾ ਦਾਂਗੇ ਅਸੀਂ ਨਾਲ। ਚਲੋ ਠੀਕ ਹੈ ਭੈਣੇ, ਠੀਕ ਹੈ ਭੈਣੇ। ਪੇਸ਼ੈਂਟ ਹਾਂਜੀ ਠੀਕ ਹੈ ਮਾਂ।
ਬਹੁਤ ਬਹੁਤ ਧੰਨਵਾਦ ਪੁੱਤਰ ਜੀ।
ਧੰਨਵਾਦ ਉਹਦਾ ਉੱਪਰ ਵਾਲੇ ਦਾ।
ਬੱਚੇ ਨੂੰ ਤਾਂ 24 ਸਾਲ ਹੋ ਗਏ ਸੀ ਦੌਰਾ ਪੈਂਦੇ ਨੂੰ, ਹਟਦਾ ਹੀ ਨਹੀਂ ਸੀਗਾ।
ਅੱਛਾ ਮਾਂ, ਹਾਂ,
ਤਿੰਨ ਤਿੰਨ ਵੇਰਾਂ ਵੀ ਰਾਤ ਨੂੰ ਪੈ ਜਾਣਾ, ਦਿਨੇ ਵੀ ਕੋਈ ਟਾਈਮ ਨਹੀਂ ਸੀਗਾ।
ਹੂੰ
ਆਹ ਬਾਬੇ ਦੀ ਕਿਰਪਾ, ਜਿੱਦਣ ਦਾ ਪੈਰ ਰੱਖਿਆ ਇੱਕ ਦਿਨ ਨਹੀਂ ਪਿਆ, ਬਿਲਕੁਲ ਠੀਕ ਠਾਕ ਆ। ਪਰ ਅੱਜ ਉਹ ਦਵਾਈ ਲੈਣ ਆਪ ਨਹੀਂ ਆਇਆ ਤੇ ਸੱਟ ਲੱਗੀ ਆ।
ਹੂੰ
ਮੈਂ ਤੇ ਬੜੇ ਟਾਈਮ ਤੋਂ ਕਰਦੀ ਸੀ ਦੀਦਨਾ ਵੀ ਮੈਂ ਉਸ ਵੀਰ ਨੂੰ, ਆਪਦੇ ਪੁੱਤ ਨੂੰ ਜ਼ਰੂਰ ਮਿਲਾਂ, ਮੈਂ ਜ਼ਰੂਰ ਉਹਦੇ ਨਾਲ ਗੱਲ ਕਰਾਂ। ਅੱਜ ਮੌਕਾ ਮਿਲਿਆ, ਅੱਜ ਮੌਕਾ ਮਿਲਿਆ ਪੁੱਤ, ਅੱਜ ਮੌਕਾ ਮਿਲਿਆ।
ਧੰਨਵਾਦ।
ਦਵਾਈ ਲੈਣ ਤਾਂ ਨਹੀਂ ਆਇਆ, ਉਹਦੇ ਪੈਰ ਤੇ ਸੱਟ ਵੱਜੀ, ਘੋੜੀ ਤੋਂ ਡਿੱਗ ਪਿਆ।
ਕੋਈ ਨਾ ਮਾਂ,
ਮੈਨੂੰ ਕਹਿੰਦਾ ਸੀ ਮੰਮੀ ਦਵਾਈ ਮਿਲ ਜੂਗੀ, ਤੁਸੀਂ ਚਲੇ ਜਾਓ। ਦੋ ਵਾਰੀ ਆਪ ਲੈ ਗਿਆ। ਹਜੇ ਸਾਡੀ ਆਹ ਵਾਰੀ ਰਿਪੀਟ ਚੱਲਣੀ ਆ ਦਵਾਈ, ਅਗਲੀ ਵਾਰੀ ਤੋਂ ਫਿਰ ਲਾਈਨ 'ਚ ਲੱਗਣਾ। ਬਹੁਤ ਬਹੁਤ ਬਾਬੇ ਨੇ ਕਿਰਪਾ ਕੀਤੀ ਤੇ ਭੈਣ ਭਰਾਵਾਂ ਦੀ ਕਿਰਪਾ ਨਾਲ ਬੱਚਾ ਠੀਕ ਹੋ ਗਿਆ।
ਉਹਦੀ ਦੁਆ ਉਹਦੀ।
ਵਿਆਹਿਆ ਸੀ, ਗੁੜੀਆ ਸੀ, ਤਲਾਕ ਹੋਇਆ ਸੀ, ਘਰ ਵੀ ਬਹੁਤ ਗਰੀਬ ਵੀਰੇ, ਸਾਡੇ ਕੋਲ ਤਾਂ ਘਰ ਵੀ ਨਹੀਂ ਚੱਜਦਾ, ਪਰ ਬੜੀ ਕਿਰਪਾ।
ਪਿੰਡ ਕਿਹੜਾ ਮਾਂ?
ਧਰਮਕੋਟ।
ਖਾਸ ਹੀ
ਹਾਂਜੀ, ਤੁਹਾਡਾ ਧੰਨਵਾਦ ਕਰਾਂ, ਕਿਹੜੇ ਲਫ਼ਜ਼ ਕਵਾਂ ਮੈਂ।
ਨਾ ਬਸ ਮਾਂ, ਆਈ ਬਹੁਤ
ਸ਼ੁਕਰ ਆ ਮੇਰੇ ਮਾਲਕ ਦਾ।
ਬਸ ਮਾਂ, ਤੇਰੀਆਂ ਦੁਆਵਾਂ,
ਹੀਰਾ ਨਾਮ ਬੱਚੇ ਦਾ ਹੀਰਾ।
ਦੁਆਵਾਂ ਮਾਂ ਤੇਰੀਆਂ। ਹੀਰਾ ਤੇਰਾ ਪੁੱਤ ਹੀਰਾ ਹੀ ਰਵੇ ਮਾਂ।
ਕਾ ਖਾਲਸਾ waheguru.
ਖਾਲਸਾ ਬਈ। ਠੀਕ ਆ ਭੈਣੇ, ਹੁਣ ਪੇਸ਼ੈਂਟ ਠੀਕ ਆ?
ਹਾਂਜੀ, ਠੀਕ ਹੈ, ਬੇਟੀ ਦੀ ਦਵਾਈ ਚੱਲਦੀ।
ਠੀਕ ਆ,
ਹਾਂਜੀ, ਬਿਲਕੁਲ ਠੀਕ ਹੈ, waheguru ਦੀ ਕਿਰਪਾ ਹੈ, 1.5 ਸਾਲ ਹੋ ਗਿਆ ਚੱਲ।
ਚਲੋ ਚਲੋ, ਮਹਾਰਾਜ ਮਿਹਰ ਕਰੇ। ਮੈਂ ਹਾਂ ਭੈਣੇ, ਸਤਿ ਸ੍ਰੀ ਅਕਾਲ। ਠੀਕ ਆ ਜੀ ਪੇਸ਼ੈਂਟ? ਕੌਣ ਆ?
ਮੇਰਾ ਭਰਾ ਆ ਜੀ।
ਠੀਕ ਆ ਹੁਣ? ਚਲੋ, ਜਿਉਂਦੀ ਵਸਦੀ ਰਹਿ। ਹਾਂਜੀ ਬਾਈ, ਠੀਕ ਆ ਹੁਣ ਜੀ? ਕਿਹਦੇ ਆ? ਅੱਛਾ, ਬੇਟੀ ਆ।
ਬਿਲਕੁਲ ਸਹੀ ਚੱਲਦੀ ਦਵਾਈ, ਖਾ ਲੈਂਦੀ ਹੈ, ਕੰਮ ਕਾਰ ਕਰਦੀ ਹੈ ਕੋਈ?
ਖਾ ਲੈਂਦੇ, ਖਵਾਉਣੀ ਨਾ ਜੀ, ਕੁਛ ਨੀ ਕਰਦੀ, ਖਵਾਉਣੀ ਪੈਂਦੀ ਦਵਾਈ ਤਾਂ।
ਲਾਓ ਕੰਮ ਤੇ ਥੋੜਾ ਬਹੁਤਾ ਉਹਨੂੰ ਕਿਸੇ ਤਰੀਕੇ।
ਆਇਆ ਬਸ ਆਪਦੀ ਮਰਜ਼ੀ ਨਾਲ ਤਾਂ ਉਹ ਕਰ ਲੈਂਦੀ ਹੈ ਜੀ, ਕੋਈ ਭਾਂਡਾ ਧੋ ਲਿਆ ਤਾਂ ਕੱਪੜਾ ਪਾ ਤਾ ਧੋ ਕੇ।
ਕਿਵੇਂ ਵੀਰੇ, ਠੀਕ ਆ ਪੇਸ਼ੈਂਟ?
ਹਾਂਜੀ ਸਰ, ਠੀਕ ਹੈ ਜੀ।
ਚਲੋ, ਸਤਿ ਸ਼੍ਰੀ ਅਕਾਲ ਬਈ। ਗੁੜੀਆ ਰਾਣੀ, ਕਿਵੇਂ ਆ? ਠੀਕ ਹੈ ਭੈਣੇ?
ਠੀਕ ਹੈ ਹੁਣ ਤਾਂ।
ਹੁਣ ਰਪੀਟ ਦਵਾਈ ਚੱਕੀ ਕਾਹਤੋਂ ਤੁਰਦੀ ਨਹੀਂ ਇਹ?
ਹਾਂਜੀ ਹਾਂਜੀ, ਹੁਣ ਤਾਂ ਤੁਰਦੀ ਆ, ਉੱਦੀ ਖੜੀ ਕਹਿੰਦੀ ਮੈਂ ਥੱਕ ਗਈ ਆ।
ਹਾਂ, ਥੱਕ ਗਈ ਤੂੰ ਮਿਰਚੇ ਜੀ? ਥੱਕ ਗਈ ਤੂੰ? ਥੱਕ ਗਈ? ਚਲੋ ਕੋਈ ਨਾ, waheguru ਮਿਹਰ ਕਰਨ ਭੈਣੇ, ਬਸ ਦਵਾਈ ਨਾ ਬੰਦ ਕਰਿਓ ਜੀ, ਹੈ ਨਾ?
ਨਹੀਂ ਨਹੀਂ ਭਾਜੀ।
ਹਾਂਜੀ ਖਾਲਸਾ ਜੀ, ਕਿਵੇਂ ਆ?
ਠੀਕ ਹੈ ਜੀ।
ਠੀਕ ਹੈ। ਕਿਹਦੀ ਦਵਾਈ ਆ?
ਇਹ ਮੇਰੀ ਗੁੜੀਆ ਦੀ ਹੈ ਜੀ।
ਕਿੰਨੇ ਸਾਲਾਂ ਦੀ ਹੈ?
ਉਹ 8 ਸਾਲ ਦੀ ਹੈ।
ਕਿਵੇਂ ਫਰਕ ਆ ਦਵਾਈ ਨਾਲ?
ਅੱਗੇ ਨਾਲੋਂ ਫਰਕ ਆ।
ਕੀ ਦਿੱਕਤ ਆਉਂਦੀ ਸੀ?
ਉਹ ਗੁੱਸਾ ਬਹੁਤ ਕਰਦੀ ਜਿਹਦਾ ਜੀ ਕਰਦਾ ਕੰਧ ਤੇ ਸਿਰ ਮਾਰ ਲੈਂਦੀ, ਉੱਦਾਂ ਠੀਕ ਆ, ਪਰ ਉਹ ਥੋੜ੍ਹਾ ਹਾਂਜੀ, ਬਾਅਦ ਸਿਰ 'ਚ ਹੱਥ ਮਾਰਦੀ ਰਹਿੰਦੀ ਆ, ਇੱਦਾਂ ਥੋੜ੍ਹਾ ਟੈਨਸ਼ਨ ਜਿਹੀ 'ਚ ਰਹਿੰਦੀ ਵਿੱਚ।
ਅੱਛਾ, ਕੰਧ 'ਤੇ ਟੱਕਰਾਂ ਮਾਰਦੀ ਸੀ। ਹੁਣ ਅੱਗੇ ਨਾਲੋਂ ਠੀਕ ਆ ਹੁਣ?
ਹਾਂਜੀ, ਅੱਗੇ ਨਾਲੋਂ ਕੁਛ ਫਰਕ ਆ।
ਨਾ ਵੀਰੇ ਨਾ। ਹਾਂਜੀ, ਕਿਵੇਂ ਆ? ਤੁਹਾਡੀ ਕੀ ਦਵਾਈ ਆ?
ਮੁੰਡੇ ਦੀ ਆ ਜੀ।
ਕਿਵੇਂ ਆ ਹੁਣ?
ਅੱਗੇ ਨਾਲੋਂ ਫਰਕ ਆ ਜੀ।
ਕਿੰਨੇ ਸਾਲਾਂ ਦਾ?
ਉਹ 10 ਸਾਲ ਦਾ।
10। ਕਿੱਥੋਂ ਆਏ ਹੋ?
ਜਲਾਲ ਦੀ ਹਰਸ਼ ਵੀ ਦਵਾਈ ਲੈ ਕੇ ਬੱਚੇ ਦੀ।
ਕਿੰਨੇ ਸਾਲਾਂ ਦਾ?
ਉਹ 8 ਸਾਲ ਦਾ ਸੀਗਾ ਜੀ, ਹੁਣ 10 ਦਾ ਹੋ ਗਿਆ।
ਤੁਹਾਡਾ ਕੀ ਲੱਗਦਾ?
ਉਹ ਲੜਕਾ ਹੀ ਹੈ ਜੀ, 25 25 ਸਾਲ ਬਾਅਦ ਹੋਏ ਸੀਗੇ ਜੀ।
ਨਾ
ਦੋ ਬੱਚੇ ਜੁੜਵੇਂ ਹੋਏ ਸੀਗੇ ਜੀ, ਦੂਜਾ ਬਿਲਕੁਲ ਠੀਕ ਹੈ ਜੀ, ਉਹ ਬੋਲਦਾ ਨਹੀਂ।
ਠੀਕ ਆ ਹੁਣ ਅੱਗੇ? ਹਾਂ, ਹੁਣ ਠੀਕ ਆ? ਅੱਗੇ ਨਾਲੋਂ ਫਰਕ ਆ ਕੁਛ?
ਅੱਗੇ ਨਾਲੋਂ ਕੋਈ ਫਰਕ ਹੈ ਹੁਣ।
ਹਾਂਜੀ ਮਾਂ, ਸਤਿ ਸ਼੍ਰੀ ਅਕਾਲ।
ਦਿਖਾ ਕੇ ਨਹੀਂ
ਇਹ ਮੁੰਡਾ?
ਨਹੀਂ ਹੈ। ਇਹਨੂੰ ਤੀਸਰਾ ਸਾਲ ਲੱਗਾ ਦਵਾਈ ਖਾਂਦੇ ਨੂੰ।
ਹਾਂ, ਠੀਕ ਆ ਪੁੱਤ ਹੁਣ?
ਹਾਂ, ਠੀਕ ਹੈ, ਬਿਲਕੁਲ ਠੀਕ।
ਹਾਂਜੀ,
ਹਾਂ, ਠੀਕ ਹੈ ਬਿਲਕੁਲ।
ਕੀ ਕਰਦਾ ਹੁੰਦਾ?
ਮੈਂ ਸ਼ੇਪਰ ਦਾ ਕੰਮ ਹੈ ਜੀ। ਸ਼ੇਪਰ
ਸ਼ੇਪਰ ਚਲਾਉਂਦਾ,
ਸ਼ੇਪ
ਚਲਾਉਣਾ, ਸ਼ੇਪਰ ਚਲਾਉਣਾ।
ਹਾਂ, ਚਲਾਉਂਦਾ, ਸ਼ੇਪਰ ਚਲਾਉਂਦਾ, ਚਲਾਉਂਦਾ
ਸ਼ੇਪਰ?
ਉਹ ਕਿਹੜੀ ਕਿਵੇਂ ਖਰਾਬ ਚੱਲਦੀ ਹੈ?
ਹਾਂ,
ਖਰਾ।
ਉਵੇਂ ਸ਼ੇਪਰ ਚੱਲਦੀ ਹੈ, ਸਿੱਧੀ ਚੱਲਦੀ ਹੈ।
ਕਿੱਥੇ?
ਮੈਂ ਕੁਆੜੀ ਚੌਂਕ ਕੋਲ, ਤੇਜਾ ਸਕੂਲ ਦੇ ਸਾਹਮਣੇ।
ਲੁਧਿਆਣੇ।
ਹਾਂਜੀ, ਲੁਧਿਆਣਾ।
ਹਾਂ, ਲੁਧਿਆਣਾ।
ਬੜੀ ਮਿਹਰਬਾਨੀ ਤੁਹਾਡੀ।
ਠੀਕ ਆ।
ਹਾਂ, ਦਵਾਈ ਦਾ
ਨਾ ਨਾ ਮਾਂ,
ਗਰੀਬ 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 ਬੰਦੇ ਆ ਜੀ ਅਸੀਂ ਤਾਂ, ਗਰੀਬ
ਥੋੜ੍ਹਾ
ਉਹ ਮਾਂ ਮੇਰੀ, ਇਹ ਦਿਲ ਦੀ ਬਹੁਤ ਅਮੀਰ ਆ ਤੂੰ।
ਬੰਦੇ ਆ।
ਗਰੀਬੀ ਕਾਹਦੀ ਕਹਿੰਦੇ ਆ?
ਨਹੀਂ ਭਾਜੀ, ਆਹ ਦਵਾਈ ਦਾ ਕੋਈ ਤੇ ਹੈ ਨਹੀਂ ਹੱਲ,
ਗਰੀਬੀ ਪੈਸਿਆਂ ਦੀ ਨਹੀਂ ਹੁੰਦੀ।
ਘੱਟ ਵੱਧ ਤਾਂ ਕੋਈ ਨਹੀਂ ਜੀ, ਘੱਟ
ਕੋਈ ਘੱਟ ਵੱਧ ਤਾਂ ਨਹੀਂ ਕੋਈ ਕਰਾਉਣੀ?
ਇਹਦਾ ਨਾ ਚੈੱਕਅਪ ਹੋਣਾ ਤੇਰਾ।
ਹੋਇਆ ਸੀ ਪਿਛਲੇ ਮਹੀਨੇ।
ਚੈੱਕਅਪ ਤੇ ਕਰਾਈ ਪਿਛਲੀ ਮਹੀਨੇ ਕਰਾਇਆ।
ਹਾਂ, ਬਸ ਉਹ ਡਾਕਟਰ ਨੇ ਦਵਾਈ ਜਿਹੜੀ ਬਦਲਣੀ ਸੀ ਤਾਂ ਘਟਾਉਣੀ ਵਧਾਉਣੀ ਸੀ ਤਾਂ ਕਰਤੀ।
ਹਾਂ ਹਾਂ।
ਅੱਛਾ ਜੀ, ਠੀਕ ਹੈ।
ਨਿਕਲੂਗਾ ਕੋਈ। ਸਤਿ ਸ਼੍ਰੀ ਅਕਾਲ ਮਾਂ, ਸਤਿ ਸ਼੍ਰੀ ਅਕਾਲ। ਕਿਵੇਂ ਆ ਸਰਬਜੀਤ ਸਿੰਘ? ਠੀਕ ਆ ਹੁਣ ਮਾਂ ਦੇ ਪੁੱਤਾ? ਕਿਵੇਂ ਆ ਹੁਣ, ਪਹਿਲਾਂ ਇਹ ਦੱਸ।
ਅੱਗੇ ਨਾਲ ਕਾਫੀ ਫਰਕ ਹੈ।
ਘਰੇ ਠੀਕ ਰਿਹਾ? ਵਧੀਆ?
ਹਾਂ, ਬਿਲਕੁਲ ਠੀਕ ਹੈ।
ਚਲੋ ਬਹੁਤ ਵਧੀਆ ਗੱਲ।
ਹੁਣ ਕਿੰਨਾ ਚਿਰ ਦਵਾਈ ਚੱਲੂ ਭਾਜੀ?
ਦਵਾਈ ਮੈਂ 2-3 ਸਾਲ ਚੱਲੂਗੀ।
2-3 ਸਾਲ ਕੋਈ ਨਹੀਂ ਚਲਾਉਂਗੀ।
ਹਾਂ, ਦਵਾਈ ਨਾ ਬੰਦ ਕਰੀ ਜਦ ਤੱਕ ਡਾਕਟਰ ਨਹੀਂ ਕਹਿੰਦਾ।
ਠੀਕ ਹੈ, ਠੀਕ ਹੈ ਭਾਈ।
ਠੀਕ ਹੈ ਸਰਬਜੀਤ?
ਹਾਂਜੀ, ਹੁਣ ਕਿੱਥੋਂ ਦਵਾਈ ਮਿਲੂ?
ਆ ਬੱਬਲ ਦਾ ਧੰਨਵਾਦ ਕਰ, ਬੱਬਲ ਦਾ ਜਿੱਥੇ ਇੱਥੇ ਸੀਗਾ ਮੇਰੇ ਕੋਲੇ ਹੁਣੇ ਬੱਬਲ ਵੀ, ਹਨਾ, ਉਹਦੇ ਕਰਕੇ ਮਹਾਰਾਜ ਨੇ ਕਿਰਪਾ ਕੀਤੀ, ਹੁਣ ਮੇਰਾ ਭਰਾ ਠੀਕ ਹੋ ਗਿਆ।
ਹਾਂਜੀ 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 ਭਾਜੀ, ਬਹੁਤ।
ਕੋਈ ਨਾ ਮਾਂ, ਮਿਲੋ ਅੱਗੇ ਜਾ ਕੇ
ਹਾਂਜੀ, ਕਿੰਨੇ ਨੰਬਰ ਜਾਣਾ ਭਾਜੀ?
ਸਾਹਮਣੇ ਮਿਲੋ ਮਾਂ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂ, ਠੀਕ ਹੋ?
ਹਾਂਜੀ ਹਾਂਜੀ।
ਠੀਕ ਚੱਲਦੀ ਦਵਾਈ ਹੁਣ? ਖਾਂਦਾ ਵਾ ਨਾ? waheguru ਮਿਹਰ ਕਰ।